ਅਕਾਲ ਤਖਤ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਕੀ ਸਮਝਦੀ ਹੈ? ਜਥੇਦਾਰ ਬੱਚਿਆਂ ਦੀ ਵਧਾਈ ਦੇਣ ਕਿਸੇ ਦੇ ਘਰ ਨਹੀਂ ਜਾਂਦਾ, ਜਿਸ ਘਰ ਗਏ ਸੀ ਉਹ ਸਾਰਿਆਂ ਨੂੰ ਪਤਾ ਹੈ ਜਿਸ ਕਾਰਨ ਗਏ ਸੀ। ਜਦੋਂ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਚੰਡੀਗੜ੍ਹ ਪਹੁੰਚੇ ਹਵਾਈ ਅੱਡੇ ਤੇ, ਤਾਂ ਉਦੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੱਡੇ ਆਗੂ ਨੇ ਉਹਨਾਂ ਵੱਲੋਂ ਫੋਨ ਹੋ ਗਿਆ ਕਿ ਆਪਾਂ ਨੇ ਮੀਟਿੰਗ ਨਹੀਂ ਕਰਨੀ, ਤੇ ਉਹ ਕੈਂਸਲ ਹੋ ਗਈ। ਚੁਣੀ ਹੋਈ ਸੰਸਥਾ ਸ਼੍ਰੋਮਣੀ ਕਮੇਟੀ, ਪ੍ਰਧਾਨ ਮੰਤਰੀ ਨੇ ਮਿਲਣ ਤੋਂ ਵੀ ਜਵਾਬ ਦਿੱਤਾ।
ਕੀ ਹੁਣ ਜੋ ਡਿਸੀਜਨ ਲਏ ਗਏ ਨੇ ਜਥੇਦਾਰਾਂ ਨੂੰ ਹਟਾਉਣ ਦੇ, ਕੀ ਉਹ ਵਾਪਸ ਲੈਣੇ ਬਣਦੇ ਨੇ ਜਾਂ ਨਹੀਂ?
ਤਖਤਾਂ ਦੇ ਜਥੇਦਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEES ਨਹੀਂ ਹਨ, ਉਹਨਾਂ ਕੋਲ ਵੈਸੇ ਮੋਰਲ ਅਧਿਕਾਰ ਕੋਈ ਬਚਿਆ ਨਹੀਂ, ਲੈਜੀਟੀਮੇਸੀ ਹੈ ਨਹੀਂ ਗੀ। ਚੀਮਾ ਸਾਹਿਬ ਨੂੰ ਕੋਈ ਬਠਿੰਡੇ 'ਚ ਨਹੀਂ ਜਾਣਦਾ, ਕਲੇਰ ਸਾਹਿਬ ਨੂੰ ਕੋਈ ਮਾਨਸਾ ਨਹੀਂ ਜਾਣਦਾ, ਇਹ ਪੈਨ ਪੰਜਾਬ ਦੇ ਲੀਡਰ ਨਹੀਂ ਹੈ। ਕਿ ਜਸਬੀਰ ਸਿੰਘ ਰੋਡੇ ਜਦੋਂ ਜਥੇਦਾਰ ਬਣਦੇ, ਉਹ ਜਥੇਦਾਰ ਸ਼੍ਰੋਮਣੀ ਕਮੇਟੀ ਨੇ ਨਹੀਂ ਸੀ ਲਾਏ। ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਪਿਓ ਪਾਵਰ ਆਈ ਤਾਂ ਉਹਨਾਂ ਨੇ ਪਹਿਲੀ ਵਾਰੀ ਰਣਜੀਤ ਸਿੰਘ ਜਥੇਦਾਰ ਉਹਨਾਂ ਨੂੰ ਹਟਾਇਆ। ਉਹ ਕਹਿੰਦੇ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਕਰਦੀ ਸੀ, ਸ਼੍ਰੋਮਣੀ ਕਮੇਟੀ ਹੈ ਉਹ ਪੰਜਾਬ ਦੇ ਵਿੱਚ ਵੈਲਿਡ ਹੈ। ਬਾਹਰ ਦਾ ਸਿੱਖ ਉਹਨਾਂ ਦੇ ਫੈਸਲੇ ਕਿਉਂ ਮੰਨੇ? ਮਹਾਰਾਸ਼ਟਰ 'ਚ ਰਹਿੰਦਾ ਸਿੱਖ ਇਹਨਾਂ ਦੇ ਫੈਸਲੇ ਕਿਉਂ ਮੰਨੇ? ਜਿਹੜੇ ਪ੍ਰਧਾਨ ਸਾਹਿਬ ਨੇ ਅਕਾਲ ਤਖਤ ਦੀ ਆਪ ਪਰਵਾਹ ਨਹੀਂ ਕੀਤੀ, ਹੁਣ ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ? ਉਹਨਾਂ ਦੀ ਜਵਾਬਦੇਹੀ ਸਿੱਖ ਸੰਗਤ ਨਾਲ ਹੈ, ਅਕਾਲ ਤਖਤ ਨਾਲ ਹੈ, ਜਾਂ ਇੱਕ ਪਰਿਵਾਰ ਨਾਲ, ਇੱਕ ਵਿਅਕਤੀ ਨਾਲ? ਮਸਲਾ ਤਾਂ ਇਹ ਹੈ।
ਕੀ ਨਵੇਂ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਸਿੱਖ ਸੰਗਤ ਨੇ ਸਵੀਕਾਰ ਕਰ ਲਿਆ?
ਜਿਹੜਾ ਸਿੱਖੀ ਨੂੰ ਚੈਲੰਜ ਹੈ ਉਹ ਕਿਰਤੀਆਂ ਨੇ ਨਹੀਂ ਦਿੱਤਾ, ਗਰੀਬਾਂ ਨੇ ਨਹੀਂ ਦਿੱਤਾ, ਉਹ ਤੇ ਐਲੀਟ ਸਿੱਖ ਨੇ ਦਿੱਤਾ ਆ। ਸਭ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਦਿੱਤਾ ਆ। ਗਰੀਬਾਂ ਦੇ ਘਰ ਜਾਣ ਨਾਲ ਸਮੱਸਿਆ ਹੱਲ ਨਹੀਂ ਹੋਣੀ। ਸੌ ਸਾਲ ਦੇ ਇਤਿਹਾਸ ਵਿੱਚ ਕਦੀ ਉਹਨਾਂ ਵਰਗਾਂ ਚੋਂ ਪ੍ਰਧਾਨ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬਣਾਇਆ? ਸੁਖਬੀਰ ਸਿੰਘ ਬਾਦਲ ਨੇ ਪਿਛਲੇ ਦਹਾਕਿਆਂ 'ਚ ਕਦੋਂ ਕਿਸੇ ਗਰੀਬ ਦੇ ਘਰ ਜਾ ਕੇ ਰੋਟੀ ਖਾਧੀ? ਵੱਖ-ਵੱਖ ਡੇਰੇਦਾਰਾਂ ਨੇ ਉਹਨਾਂ ਕੋਲ ਸਰੋਪੇ ਲੈਣੇ, ਨਾ ਕਿ ਜਥੇਦਾਰ ਨੇ ਉਹਨਾਂ ਕੋਲ ਜਾ ਕੇ ਡੇਰਿਆਂ ਤੋਂ ਜਾ ਕੇ ਪ੍ਰਵਾਨਗੀ ਲੈਣੀ। ਇਹ ਪੁੱਠੇ ਪੁੱਠਾ ਗੇਰ ਨਹੀਂ ਪਾਉਣਾ ਚਾਹੀਦਾ। ਸੌ ਸਾਲਾਂ 'ਚ ਕੋਈ ਇਤਿਹਾਸ ਨਹੀਂ। ਦਰਬਾਰ ਸਾਹਿਬ ਦਾ ਕੰਪਲੈਕਸ ਹੈ, ਉੱਥੇ ਧਰਨੇ ਮੁਜ਼ਾਹਰੇ ਹੁੰਦੇ, ਹੁਣ ਅੱਜ ਹੋ ਰਹੇ ਨੇ।
ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਵੇਂ ਐਲਾਨ ਤੇ ਰਹੇਗੀ। ਹਰਜਿੰਦਰ ਸਿੰਘ ਧਾਮੀ ਨੇ ਮੁੜ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਆਪਣਾ ਅਹੁਦਾ ਸੰਭਾਲਿਆ ਤੇ ਅਹੁਦਾ ਸੰਭਾਲਦਿਆਂ ਹੀ ਉਹਨਾਂ ਨੇ ਐਲਾਨ ਕੀਤਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਜਥੇਦਾਰ ਦੀ ਨਿਯੁਕਤੀ, ਕਾਰਜ ਖੇਤਰ, ਉਹਨਾਂ ਦੀ ਯੋਗਤਾ ਦਾ ਧਿਆਨ ਰੱਖੇਗੀ ਤੇ ਇੱਕ ਮਾਪਦੰਡ ਦੇ ਤਹਿਤ, ਇੱਕ ਦਾਇਰੇ ਦੇ ਤਹਿਤ ਜਿਹੜਾ ਉਹਨਾਂ ਦਾ ਸਤਿਕਾਰ ਹੈ ਉਹ ਬਰਕਰਾਰ ਰੱਖਿਆ ਜਾਏਗਾ। ਉਹਨਾਂ ਦੀ ਨਿਯੁਕਤੀ ਇੱਕ ਵਿਅਕਤੀ ਇੱਕ ਸਿਧਾਂਤ ਦੇ ਤਹਿਤ ਲਾਗੂ ਰਹੇਗੀ। ਕੀ ਹਰਜਿੰਦਰ ਸਿੰਘ ਧਾਮੀ ਦੇ ਇਸ ਐਲਾਨ ਤੋਂ ਬਾਅਦ ਸਿੱਖ ਪੰਥ ਦੇ ਜਿਹੜੇ ਸਵਾਲ ਨੇ ਉਹ ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਮਿਲ ਜਾਣਗੇ, ਜਾਂ ਜਿਸ ਤਰ੍ਹਾਂ ਸਿੱਖ ਪੰਥ ਦੁਚਿੱਤੀ ਦੇ ਵਿੱਚ ਪਿਆ ਹੋਇਆ ਹੈ ਕਿ ਉਹ ਦੁਚਿੱਤੀ ਦੂਰ ਹੋ ਜਾਏਗੀ? ਕਿ ਜਿਹੜੀ ਗੁਰਦੁਆਰਾ ਸੁਧਾਰ ਲਹਿਰ ਹੈ ਉਸ ਦੇ ਵਿੱਚ ਸੁਧਾਰ ਦੀ ਉਮੀਦ ਜਿਹੜੀ ਆ ਉਹ ਰੱਖੀ ਜਾ ਸਕਦੀ ਹੈ? ਸੋ ਅੱਜ ਅਸੀਂ ਇਹਨਾਂ ਤਮਾਮ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸਿੱਖ ਚਿੰਤਕ ਡਾਕਟਰ ਖੁਸ਼ਹਾਲ ਸਿੰਘ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜਿਹੜਾ ਇਹ ਐਲਾਨ ਕੀਤਾ ਹੈ, ਸਭ ਤੋਂ ਪਹਿਲਾਂ ਤੇ ਤੁਸੀਂ ਇਸ ਐਲਾਨ ਨੂੰ ਕਿਵੇਂ ਵੇਖਦੇ ਹੋ? ਕਿ ਸਿੱਖ ਪੰਥ ਦੇ ਜਿੰਨੇ ਵੀ ਗਿਲੇ ਸ਼ਿਕਵੇ ਨੇ ਜਾਂ ਜਿੰਨੀਆਂ ਵੀ ਸਮੱਸਿਆਵਾਂ ਨੇ, ਇਸ ਐਲਾਨ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੂਰ ਕਰ ਸਕੇਗੀ?
ਇਸ ਤਰ੍ਹਾਂ ਕਮਲਜੀਤ ਜੀ, ਜਿਹੜਾ ਧਾਮੀ ਸਾਹਿਬ ਨੇ ਬਿਆਨ ਦਿੱਤਾ ਆ ਅਕਾਲ ਤਖਤ ਨੂੰ ਲੈ ਕੇ, ਪਹਿਲੀ ਨਜ਼ਰੇ ਤਾਂ ਕਿਉਂਕਿ ਬਿਆਨ ਦਾ ਸਵਾਗਤ ਕਰਨਾ ਚਾਹੀਦਾ ਹੈ, ਕਿਉਂਕਿ ਪਹਿਲੀ ਇਹ ਗੱਲ ਕੀਤੀ ਹੈ, ਇਹ ਪਹਿਲੀ ਵਾਰੀ ਗੱਲ ਨਹੀਂ, ਉਹ ਦੋ ਹਜ਼ਾਰ ਦੇ ਵਿੱਚ ਵੀ ਉਹ ਜਿਹੜੇ ਉਸ ਸਮੇਂ ਦੇ ਜਥੇਦਾਰ ਸੀ ਜੋਗਿੰਦਰ ਸਿੰਘ ਵੇਦਾਂਤੀ, ਉਹਨਾਂ ਨੇ ਬਕਾਇਦਾ ਹੁਕਮ ਦਿੱਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਉਹ ਇਹ ਸੇਵਾ ਮੁਕਤੀ ਦੇ ਤੇ ਜਿਹੜੀ ਸਾਰੀ ਗੱਲ ਧਾਮੀ ਸਾਹਿਬ ਨੇ ਕੀਤੀ ਹੈ ਨਿਯਮਾਂ ਬਣਾਉਣ ਦੀ, ਇਹ ਉਹਨਾਂ ਨੇ ਕਹੀ ਸੀਗੀ।
ਹੂੰ
ਔਰ ਜਨਰਲ ਹਾਊਸ ਨੇ ਸ਼੍ਰੋਮਣੀ ਕਮੇਟੀ ਨੇ ਦੋ ਹਜ਼ਾਰ ਦੇ ਵਿੱਚ ਇਸ ਨੂੰ ਪਾਸ ਵੀ ਕਰ ਦਿੱਤਾ ਸੀ ਔਰ ਅੰਤਰਿਮ ਕਮੇਟੀ ਨੂੰ ਅਧਿਕਾਰ ਦਿੱਤੇ ਸੀਗੇ ਕਿ ਉਹ ਅੱਗੇ ਜਿਹੜੇ ਕਮੇਟੀ ਬਣਾ ਕੇ ਇਹਨੂੰ ਐਗਜ਼ੀਕਿਊਟ ਕਰੇ। ਕਮੇਟੀ ਵੀ ਬਣ ਗਈ ਸੀ, ਕਮੇਟੀ ਦੀ ਮੀਟਿੰਗ ਵੀ ਜਿਹੜੀ ਆ ਉਹ ਨਿਸ਼ਚਿਤ ਹੋ ਗਈ ਸੀ, ਅਨੰਦਪੁਰ ਸਾਹਿਬ ਹੋਣੀ ਆ।
ਹੂੰ
ਲੇਕਿਨ ਜਸਪਾਲ ਸਿੰਘ ਜਿਹੜੇ ਵਾਈਸ ਚਾਂਸਲਰ ਸੀ ਉਸ ਸਮੇਂ ਯੂਨੀਵਰਸਿਟੀ ਦੇ, ਜਦੋਂ ਹਾਂਜੀ ਜਦੋਂ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਚੰਡੀਗੜ੍ਹ ਪਹੁੰਚੇ ਹਵਾਈ ਅੱਡੇ ਤੇ, ਤਾਂ ਉਦੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੱਡੇ ਆਗੂ ਨੇ ਉਹਨਾਂ ਵੱਲੋਂ ਫੋਨ ਹੋ ਗਿਆ ਕਿ ਆਪਾਂ ਨੇ ਮੀਟਿੰਗ ਨਹੀਂ ਕਰਨੀ, ਤੇ ਉਹ ਮੀਟਿੰਗ ਜਿਹੜੀ ਆ ਬਕਾਇਦਾ ਡਾਕਟਰ ਬਲਕਾਰ ਸਿੰਘ ਵੀ ਉਹਦੇ ਮੈਂਬਰ ਸੀ, ਤੇ ਉਹ ਕੈਂਸਲ ਹੋ ਗਈ ਮੀਟਿੰਗ।
ਹੂੰ ਪੰਜਾਬੀ ਯੂਨੀਵਰਸਿਟੀ ਦੇ, ਹੂੰ ਹੂੰ ਹੂੰ
ਤੇ ਉਦੋਂ ਤੋਂ ਬਾਅਦ ਕੋਈ ਇਹਦੇ ਤੇ ਅਗਲੀ ਐਕਟੀਵਿਟੀ ਹੋਈ ਨਹੀਂ। ਦੂਸਰੀ ਇਹ ਗੱਲ ਹੈ ਕਿ ਅਕਾਲ ਤਖਤ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਕੀ ਸਮਝਦੀ ਹੈ, ਉਹਨਾਂ ਦੀਆਂ ਨਜ਼ਰਾਂ ਵਿੱਚ ਕੀ ਹੈ, ਵੱਡਾ ਵੱਡਾ ਸਵਾਲ ਤਾਂ ਇਹ ਹੋਣਾ ਚਾਹੀਦਾ। ਇਹ ਲੱਗਦਾ ਕਿ ਪਿਛਲੇ ਦਿਨਾਂ ਦੇ ਅਸੀਂ ਜ਼ਿਆਦਾ ਲੰਮਾ ਇਤਿਹਾਸ 'ਚ ਨਾ ਜਾਈਏ ਤਾਂ ਅਸੀਂ ਪਿਛਲੇ ਦੋ ਮਹੀਨਿਆਂ ਦੇ ਇਤਿਹਾਸ 'ਚ ਜਾਈਏ, ਉਹਦੇ ਵਿੱਚ ਜਦੋਂ ਧਾਮੀ ਸਾਹਿਬ ਆਪ ਰਿਜ਼ਾਈਨ ਕਰ ਜਾਂਦੇ ਆ ਸ਼੍ਰੋਮਣੀ ਕਮੇਟੀ ਤੋਂ, ਤਾਂ ਉਹਨਾਂ ਨੂੰ ਬਹੁਤ ਸਿੱਖਾਂ ਨੇ ਬੇਨਤੀ ਕੀਤੀ ਦੁਬਾਰਾ ਅਹੁਦਾ ਸੰਭਾਲਣ ਦੀ। ਸਿੰਘ ਸਾਹਿਬਾਨ ਵੀ ਉਹਨਾਂ ਦੇ ਘਰੇ ਗਏ ਜਾ ਕੇ, ਹਾਲਾਂਕਿ ਉਹਨਾਂ ਨੇ ਭਾਵੇਂ ਇਹ ਬਣਾਇਆ ਕਿ ਅਸੀਂ ਬੱਚੇ ਦੀ ਵਧਾਈ ਦੇਣ ਗਏ ਸੀਗੇ, ਲੇਕਿਨ ਜਥੇਦਾਰ ਬੱਚਿਆਂ ਦੀ ਵਧਾਈ ਦੇਣ ਕਿਸੇ ਦੇ ਘਰ ਨਹੀਂ ਜਾਂਦਾ, ਜਿਸ ਘਰ ਗਏ ਸੀ ਉਹ ਸਾਰਿਆਂ ਨੂੰ ਪਤਾ ਹੈ ਜਿਸ ਕਾਰਨ ਗਏ ਸੀਗੇ, ਲੇਕਿਨ ਉਹਨਾਂ ਨੇ ਡਿਨਾਈ ਕਰਤਾ।
ਹੂੰ
ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਆ ਜਿਹੜੇ, ਉਹਨਾਂ ਨੇ ਵੀ ਜਾ ਕੇ ਉਹਨਾਂ ਨੂੰ ਮਨਾਇਆ, ਉਹ ਨਹੀਂ ਮੰਨੇ।
ਹੂੰ
ਜਿਹੜੇ ਅਕਾਲੀ ਦਲ ਦੇ ਅਸਲ ਪ੍ਰਧਾਨ ਨੇ, ਜਿਹੜੇ ਵੈਸੇ ਕਾਗਜ਼ਾਂ 'ਚ ਹੁਣ ਪ੍ਰਧਾਨ ਨੇ ਰਿਜ਼ਾਈਨ ਦਿੱਤੇ ਹੋਏ ਆ, ਉਹਨਾਂ ਕੋਲ ਕੋਈ ਪਾਵਰ ਨਹੀਂ, ਉਹ ਸਾਬਕਾ ਪ੍ਰਧਾਨ ਆ ਅਕਾਲੀ ਦਲ ਦੇ। ਜਦੋਂ ਉਹ ਜਾਂਦੇ ਆ ਤਾਂ ਧਾਮੀ ਸਾਹਿਬ ਜਿਹੜੇ ਆ ਉਹ ਸਵੀਕਾਰ ਕਰ ਲੈਂਦੇ ਆ, ਦੁਬਾਰਾ ਆਪਣੀ ਹੱਥ ਤੇ ਆ ਜਾਂਦੇ ਆ।
ਹੂੰ
ਦੂਜੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਨੇ ਇੱਕ ਦੋ ਦਸੰਬਰ ਨੂੰ ਕਮੇਟੀ ਬਣਾਈ ਆ ਪੰਥ ਦੇ ਵਿੱਚ ਅਕਾਲੀ ਦਲ ਨੂੰ ਦੁਬਾਰਾ ਰਿਵਾਈਵ ਕਰਾਉਣ ਵਾਸਤੇ, ਸੱਤ ਮੈਂਬਰੀ ਭਰਤੀ ਕਮੇਟੀ, ਜਿਹਦੇ ਹੈੱਡ ਸੀਗੇ ਧਾਮੀ ਸਾਹਿਬ, ਉਹਨਾਂ ਨੇ ਉਹਦੇ ਤੋਂ ਰਿਜ਼ਾਈਨ ਕਰ ਦਿੱਤਾ ਸੀ।
ਹੂੰ ਹੂੰ
ਉਸ ਤੋਂ ਬਾਅਦ ਬਡੂੰਗਰ ਸਾਹਿਬ ਨੇ ਵੀ ਰਿਜ਼ਾਈਨ ਕਰ ਦਿੱਤਾ ਸੀ।
ਹੂੰ ਬਿਲਕੁਲ।
ਇਹ ਰਿਜ਼ਾਈਨ ਕਰਨ ਦੇ ਨਾਲ ਐਕਚੁਅਲੀ ਕਿਹਦਾ ਫਾਇਦਾ ਹੋਇਆ? ਕਿ ਪੰਥ ਦੇ ਏਕਤਾ ਹੋਈ ਕਿ ਪੰਥ ਦੂਸਰੇ ਪਾਸੇ ਗਿਆ? ਇਹ ਸਾਰੇ ਨਾਲ ਇਹ ਲੱਗਦਾ ਹੈ ਕਿ ਅਕਾਲ ਤਖਤ ਦੇ, ਜੇ ਕੱਲ ਪਰਸੋਂ ਅਸੀਂ ਗੱਲ ਕਰਦੇ ਹਾਂ ਕਿ ਅਕਾਲ ਤਖਤ ਦੀ ਜਿਹੜੀ ਹੋਂਦ ਹੈ ਜਾਂ ਉਹਦਾ ਜਿਹੜਾ ਰੁਤਬਾ ਹੈਗਾ ਆ, ਉਹਦੇ ਉਹਨੂੰ ਵਰਤਿਆ ਜਾਂਦਾ ਧਾਰਮਿਕ ਤੌਰ ਦੇ ਉੱਤੇ। ਪਿਛਲੇ ਦਿਨਾਂ ਦੇ ਵਿੱਚ ਬੰਦੀ ਸਿੰਘਾਂ ਨੂੰ ਲੈ ਕੇ ਪਿਛਲੇ ਸਾਲਾਂ ਦੇ ਵਿੱਚ ਇੱਕ ਕਮੇਟੀ ਬਣਾਈ ਸੀਗੀ।
ਹੂੰ
ਉਹ ਕਮੇਟੀ ਨੇ ਭਾਰਤ ਦੇ, ਪਤਾ ਨਹੀਂ ਉਦੋਂ ਕਮੇਟੀ ਦੇ ਵਿੱਚ ਕੀ ਹੋਇਆ ਸੀਗਾ, ਇਹਨਾਂ ਨੇ ਵਿੱਚ ਬਲਜਿੰਦਰ ਸਿੰਘ ਹਮਦਰਦ ਹੈ ਜਿਹੜੇ ਇੱਕ ਵੱਡੇ ਜਿਹੜੇ ਅਖਬਾਰ ਦੇ ਮਾਲਕ ਨੇ, ਉਹ ਵੀ ਸ਼ਾਮਲ ਹੋਏ ਸੀ।
ਸੰਪਾਦਕ ਨੇ, ਹਾਂ।
ਮਨਜਿੰਦਰ ਸਿੰਘ ਸਰਸਾ ਜਿਹੜੇ ਦਿੱਲੀ ਕਮੇਟੀ ਦੇ ਵਿੱਚ ਨੇ, ਉਹ ਵੀ ਉਸ ਕਮੇਟੀ ਦੇ ਵਿੱਚ ਸ਼ਾਮਲ ਸੀ। ਲੇਕਿਨ ਇਹ ਪਹਿਲੀ ਵਾਰੀ ਹੋਇਆ ਹੈ ਕਿ ਚੁਣੀ ਹੋਈ ਸੰਸਥਾ ਸ਼੍ਰੋਮਣੀ ਕਮੇਟੀ ਨੂੰ ਪ੍ਰਧਾਨ ਮੰਤਰੀ ਨੇ ਮਿਲਣ ਤੋਂ ਵੀ ਜਵਾਬ ਦਿੱਤਾ। ਮੰਗ ਮੰਨਣੀ ਜਿਹੜੀ ਹੈ ਉਹ ਤਾਂ ਬਾਅਦ ਦੀ ਗੱਲ ਹੁੰਦੀ ਹੈ, ਉਹਦੇ ਨਾਲ ਡੇਢ ਸਾਲ ਬਾਅਦ ਉਹਨਾਂ ਨੂੰ ਜਵਾਬ ਦੇ ਦਿੱਤਾ ਹੈ।
ਡੇਢ ਸਾਲ ਬਾਅਦ ਜਵਾਬ ਆਇਆ ਔਰ ਨਾ ਦੇ ਵਿੱਚ।
ਹੁਣ ਇਹ ਹਾਲਾਤ ਕਿਉਂ ਪਹੁੰਚੇ ਆ? ਅਕਾਲ ਤਖਤ ਕੋਲ ਕੋਈ ਫੋਰਸ ਨਹੀਂ ਹੈਗੀ, ਕੋਈ ਇਸ ਤਰ੍ਹਾਂ ਦੀ ਏਜੰਸੀ ਨਹੀਂ ਹੈਗੀ ਜਿਹੜੀ ਉਹਦੇ ਹੁਕਮਾਂ ਨੂੰ ਧੱਕੇ ਨਾਲ ਲੋਕਾਂ ਤੋਂ ਤੇ ਲਾਗੂ ਕਰਵਾ ਸਕੇ।
ਹੂੰ
ਉਹ ਲਾਗੂ ਕਰਨ ਵਾਲੀ ਜਿਹੜੀ ਫੋਰਸ ਹੈ, ਅਕਾਲ ਤਖਤ ਜਦੋਂ ਕੋਈ ਹੁਕਮਨਾਮਾ ਦਿੰਦਾ ਆ ਕਿਸੇ ਸਿੱਖ ਨੂੰ, ਦੁਨੀਆ ਭਰ ਦੇ ਸਿੱਖ ਉਹਨੂੰ ਕਿਉਂ ਮੰਨਦੇ ਆ?
ਹੂੰ
ਸਿੱਖ ਇਹ ਮੰਨਦੇ ਆ ਕਿ ਇੱਕ ਸਾਡੀ ਮੋਰਲ ਸੀਟ ਹੈਗੀ, ਅਥਾਰਟੀ ਹੈ। ਜਦੋਂ ਉਹ ਕੋਈ ਗੱਲ ਕਰਦੀ ਹੈ ਤੇ ਉਹਦੀ ਮੋਰਲ ਵੈਲਿਊ ਹੈ। ਉਹ ਮੋਰਲ ਵੈਲਿਊ ਤਾਂ ਬਣਦੀ ਹੈ ਜਦੋਂ ਉਹ ਸਿੱਖ ਸੰਗਤ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰੇ। ਅਸੀਂ ਦੇਖਿਆ ਅਕਾਲ ਤਖਤ ਸਾਹਿਬ ਦੇ ਕਈ ਹੁਕਮਨਾਮੇ ਐਵੇਂ ਉਹਦੇ ਹੋਏ ਹੈ ਜਿਹੜੀਆਂ ਸੰਗਤ ਦੀਆਂ ਭਾਵਨਾਵਾਂ ਦੇ ਅਨੁਸਾਰ ਨਹੀਂ ਸੀਗੇ। ਉਹ ਭਾਵੇਂ ਸੌਦਾ ਸਾਧ ਨੂੰ ਮਾਫੀ ਦੀ ਗੱਲ ਹੋਵੇ ਜਾਂ ਹੋਰ ਗੱਲ ਹੋਵੇ, ਆ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਕੜੀ ਦੇ ਵਿੱਚ ਹੀ ਇੱਕ ਜਿਹੜੇ ਤਿੰਨ ਤਖਤਾਂ ਦੇ ਜਥੇਦਾਰ ਨੇ, ਉਹਨਾਂ ਦੇ ਸੰਬੰਧ ਵਿੱਚ ਫੈਸਲੇ ਲਏ ਆ ਸ਼੍ਰੋਮਣੀ ਕਮੇਟੀ ਨੇ। ਔਰ ਕਮਲ ਜੀ, ਜਦੋਂ ਸੌ ਸਾਲ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ,
ਹੂੰ
ਉਹਨਾਂ ਦੇ ਵਿੱਚ ਜਿਹੜੇ ਤਖਤਾਂ ਦੇ ਜਥੇਦਾਰ ਨੇ, ਉਹ ਗੁਰਦੁਆਰਾ ਐਕਟ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEES ਨਹੀਂ ਹਨ।
ਥੋੜਾ ਜਿਹਾ ਮੈਂ ਤੁਹਾਨੂੰ ਰੋਕਣਾ ਚਾਹਾਂਗੀ ਸਰ। ਤੁਸੀਂ ਤਿੰਨ ਤਖਤਾਂ ਦੇ ਜਥੇਦਾਰਾਂ ਦਾ ਜ਼ਿਕਰ ਕੀਤਾ, ਅਨੰਦਪੁਰ ਸਾਹਿਬ ਦੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ। ਉਸ ਵੇਲੇ ਹਰਜਿੰਦਰ ਸਿੰਘ ਧਾਮੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਸੀ ਔਰ ਉਹ ਐਕਟਿਵਲੀ ਕੰਮ ਨਹੀਂ ਕਰ ਰਹੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ। ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਮੈਂਬਰਾਂ ਨੇ ਜਾਂ ਜਿਹੜੀ ਕਮੇਟੀ ਨੇ ਇਹਨਾਂ ਜਥੇਦਾਰਾਂ ਨੂੰ ਲਾਂਭੇ ਕਰਨ ਦਾ ਫੈਸਲਾ ਕੀਤਾ, ਕੀ ਹੁਣ ਉਹ ਫੈਸਲਾ ਵੈਲਿਡ ਬਣਦਾ? ਕਿਉਂਕਿ ਹੁਣ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਮੁੜ ਤੋਂ ਆਪਣੇ ਅਹੁਦੇ ਤੇ ਆ ਗਏ ਨੇ, ਪ੍ਰਧਾਨਗੀ ਜਿਹੜੀ ਆ ਜੋ ਵੀ ਡਿਸੀਜਨ ਲੈਣਾ ਉਹਨਾਂ ਨੇ ਲੈਣਾ, ਕੀ ਹੁਣ ਜੋ ਡਿਸੀਜਨ ਲਏ ਗਏ ਨੇ ਜਥੇਦਾਰਾਂ ਨੂੰ ਹਟਾਉਣ ਦੇ, ਕੀ ਉਹ ਵਾਪਸ ਲੈਣੇ ਬਣਦੇ ਨੇ ਜਾਂ ਨਹੀਂ?
ਹਾਂਜੀ, ਜਿਹੜੇ ਫੈਸਲੇ ਪਿਛਲੇ ਦਿਨਾਂ ਹੋਏ ਹੈਗੇ ਆ, ਇਹਦੇ ਵਿੱਚ ਇਹ ਦੇਖਣਾ ਹੋਏਗਾ ਕਿ ਪਹਿਲਾ ਫੈਸਲਾ ਜਿਹੜਾ ਹਰਪ੍ਰੀਤ ਸਿੰਘ ਜੀ ਨੂੰ ਸੇਵਾ ਮੁਕਤ ਕਰ, ਸੇਵਾ ਤੋਂ ਲਾਂਭੇ ਕਰਨ ਦਾ ਆ, ਉਹਦੀ ਪ੍ਰਧਾਨਗੀ ਹਰਜਿੰਦਰ ਸਿੰਘ ਧਾਮੀ ਦੇ ਨੇ ਕੀਤੀ ਉਸ ਮੀਟਿੰਗ ਦੇ ਵਿੱਚ।
ਹੂੰ ਹੂੰ
ਤੇ ਦੂਸਰੇ ਜਿਹੜੇ ਦੂਸਰਾ ਫੈਸਲਾ ਹੋਇਆ ਦੋ ਜਥੇਦਾਰਾਂ ਨੂੰ ਹਟਾਉਣ ਦਾ ਤੇ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲਾਉਣ ਦਾ, ਉਹ ਕੀਤਾ ਹੈਗਾ ਜਿਹੜਾ ਆ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ ਦੀ ਪ੍ਰਧਾਨਗੀ ਹੇਠ ਹੋਇਆ।
ਹੂੰ
ਹੁਣ ਮਸਲਾ ਆ ਕਿ ਜਿਹੜੀ ਐਡਾ ਵੱਡੇ ਮਹੱਤਵਪੂਰਨ ਫੈਸਲੇ ਆ, ਇਹ ਅੰਤਰਿਮ ਕਮੇਟੀ ਆਪਣੇ ਆਪ 'ਚ ਨਹੀਂ ਲੈ ਸਕਦੀ। ਅੰਤਰਿਮ ਕਮੇਟੀ ਕਿਤੋਂ ਪਾਵਰ ਲੈਂਦੀ ਆ, ਉਹਨੂੰ ਡਰਾ ਪਾਵਰ ਹੁੰਦੀ ਆ ਜਨਰਲ ਹਾਊਸ ਤੋਂ।
ਹੂੰ।
ਲੇਕਿਨ ਬਹੁਤ ਸਾਰੇ ਫੈਸਲੇ ਕਿਉਂਕਿ ਇਹ ਬਹੁਤ ਇੱਕ ਲੰਮੇ ਸਾਲ ਬਾਅਦ ਹੁੰਦੇ ਆ, ਤਾਂ ਇਹਦੇ ਵਿੱਚ ਫੈਸਲੇ ਜਿਹੜੇ ਮੈਂਬਰ ਨੇ ਐਕਚੁਅਲੀ ਉਹ ਏਜੰਡੇ ਨੂੰ ਪੜ੍ਹ ਵੀ ਨਹੀਂ ਪਾਉਂਦੇ, ਇੰਨੇ ਜ਼ਿਆਦਾ ਏਜੰਡੇ ਹੁੰਦੇ ਆ।
ਹੂੰ ਹੂੰ
ਤਾਂ ਫਾਰਮਲ ਉਹ ਜਿਹੜੇ ਆ ਬੋਲੇ ਜਾਂਦੇ ਆ ਔਰ ਉਹਨਾਂ ਨੂੰ ਜਿਹੜਾ ਆ ਜਕਾਰੇ ਛੱਡ ਕੇ ਪ੍ਰਵਾਨ ਕਰ ਲਿਆ ਜਾਂਦਾ।
ਹੂੰ।
ਲੇਕਿਨ ਬਹੁਤੀ ਵਾਰੀ ਟੈਕਨੀਕਲ ਤੌਰ ਤੇ ਇਵੇਂ ਦੇ ਫੈਸਲਿਆਂ ਨੂੰ, ਜਿਹੜੇ ਮਸਲੇ ਆ, ਇਹਨਾਂ ਨੂੰ ਸ਼ਾਮਲ ਹੀ ਨਹੀਂ ਕੀਤਾ ਜਾਂਦਾ ਤੇ ਉਹ ਕਈ ਵਾਰੀ ਫੈਸਲੇ ਰੂਟੀਨ 'ਚ ਪਾਸ ਵੀ ਹੋ ਜਾਂਦੇ ਆ।
ਹੂੰ।
ਲੇਕਿਨ ਇਸ ਵਾਰੀ ਜਿਹੜਾ ਟੈਕਨੀਕਲ ਪ੍ਰੋਬਲਮ ਆ ਗਈ ਹੈ ਕਿ ਬਿਆਲੀ ਮੈਂਬਰਾਂ ਨੇ ਜਦੋਂ ਲਿਖ ਕੇ ਦੇ ਦਿੱਤਾ ਆ, ਸ਼੍ਰੋਮਣੀ ਕਮੇਟੀ ਦਾ ਜਿੰਨਾ ਜਨਰਲ ਹਾਊਸ ਹੈ, ਹੁਣ ਡੇਢ ਸੌ ਦੇ ਕਰੀਬ ਜਿਹੜੇ ਆ ਐਕਟਿਵ ਮੈਂਬਰ ਹੈ, ਟੋਟਲ ਮੈਂਬਰ ਇੱਕ ਸੌ ਪਚੱਤਰ ਹੈ।
ਹੂੰ। ਹੂੰ।
ਇੱਕ ਸੌ ਪਚੱਤਰਾਂ ਦੇ ਵਿੱਚੋਂ ਬਹੁਤ ਸਾਰੇ ਬੰਦੇ ਮਰ ਚੁੱਕੇ ਆ, ਕਈਆਂ ਨੇ ਰਿਜ਼ਾਈਨ ਦੇ ਦਿੱਤਾ ਆ ਤੇ ਕਈ ਬਾਹਰ ਨੇ।
ਹੂੰ।
ਹੁਣ ਜਿਹੜੇ ਉੱਥੇ ਵੱਧ ਤੋਂ ਵੱਧ ਹਾਜ਼ਰੀ ਬਣਦੀ ਆ ਉਹ ਡੇਢ ਸੌ ਦੀ ਬਣਦੀ ਆ। ਤਾਂ ਡੇਢ ਸੌ ਦੀ ਜਦੋਂ ਤੁਹਾਡਾ ਜਨਰਲ ਹਾਊਸ ਹੈਗਾ ਆ, ਤਾਂ ਉਹਦੇ ਵਿੱਚ ਪੰਦਰਾਂ ਮੈਂਬਰ ਜਿਹੜੇ ਆ ਉਹ ਜੇ ਲਿਖ ਕੇ ਦੇ ਦਿੰਦੇ ਆ ਜਿਹੜੀ ਚੀਜ਼, ਤਾਂ ਉਹ ਏਜੰਡੇ 'ਚ ਸ਼ਾਮਲ ਕਰਨੀ ਲਾਜ਼ਮੀ ਹੋ ਜਾਂਦੀ ਆ। ਹੁਣ ਜੇ ਬਿਆਲੀ ਮੈਂਬਰਾਂ ਨੇ ਕੋਈ ਮਤਾ ਲਿਖ ਕੇ ਦਿੱਤਾ ਆ ਏਜੰਡੇ ਵਿੱਚ ਲਿਆਉਣ ਵਾਸਤੇ, ਉਹਨੂੰ ਡਿਨਾਈ ਨਹੀਂ ਪ੍ਰਧਾਨ ਸਾਹਿਬ ਕਰ ਸਕਦੇ, ਉਹ ਵਿੱਚ ਜਾਏਗਾ।
ਹੂੰ ਹੂੰ ਹੂੰ।
ਉਹਦੇ ਤੇ ਹੋ ਸਕਦਾ ਕਿਉਂਕਿ ਜਿਹੜੀ ਧਿਰ ਇਸ ਟਾਈਮ ਕਾਬਜ਼ ਹੈ ਉਹਦੇ ਕੋਲ ਲੰਮਾ ਤਜਰਬਾ ਆ, ਉਹ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਇਹ ਜੋੜ ਤੋੜ ਦੀ ਰਾਜਨੀਤੀ ਕਰਦੀ ਰਹੀ ਹੈ ਕਿ ਬੰਦਿਆਂ ਨੂੰ ਕਿਸ ਤਰ੍ਹਾਂ ਤੁਸੀਂ ਲੈ ਕੇ ਆਉਣਾ।
ਹੂੰ।
ਬਾਕੀ ਜਿਹੜੇ ਜਨਰਲ ਹਾਊਸ ਮੈਂਬਰ ਨੇ ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਲੈਕਟ ਹੋ ਕੇ ਆਏ ਹੈ ਤੇ ਅੱਜ ਇੰਨੇ ਸਾਲ ਹੋ ਗਏ ਹੈ, ਉਹਨਾਂ ਕੋਲ ਵੈਸੇ ਮੋਰਲ ਅਧਿਕਾਰ ਕੋਈ ਬਚਿਆ ਨਹੀਂ, ਲੈਜੀਟੀਮੇਸੀ ਹੈ ਨਹੀਂ ਗੀ ਕਿ ਉਹ ਲੋਕਾਂ ਦੀ ਸੰਗਤਾਂ ਦੀਆਂ, ਕਿਉਂਕਿ ਉਸ ਤੋਂ ਬਾਅਦ ਜਿੰਨੇ ਵੀ ਇਲੈਕਸ਼ਨ ਹੋਏ ਆ, ਜਿਹੜੇ ਟਿਕਟ ਤੇ ਉਹ ਜਿੱਤ ਕੇ ਆਏ ਆ, ਉਸ ਪਾਰਟੀ ਉਹ ਧਿਰ ਪੋਲੀਟੀਕਲੀ ਨੌਂ ਸਾਲਾਂ ਤੋਂ ਲਗਾਤਾਰ ਹਾਰ ਰਹੀ ਹੈ।
ਹੂੰ। ਹੂੰ।
ਲੋਕਾਂ ਦੇ ਵਿੱਚ ਲੋਕ ਉਹਦੇ ਨਾਲ ਨਹੀਂ ਹੈ, ਸੰਗਤ ਉਹਦੇ ਨਾਲ ਨਹੀਂ ਹੈ।
ਹੂੰ, ਬਿਲਕੁਲ।
ਤਾਂ ਇਹਨਾਂ ਹਾਲਾਤਾਂ ਦੇ ਵਿੱਚ ਉਹ ਮੈਂਬਰ ਜਿਹੜੇ ਆ ਦੁਬਾਰਾ ਸੰਗਤਾਂ 'ਚ ਜਾ ਕੇ ਜਿੱਤ ਜਾਣਗੇ, ਇਹ ਵੱਡਾ ਸਵਾਲ ਹੈ। ਤੇ ਉਸ ਮੈਂਬਰਾਂ ਨੂੰ ਇਹ ਵੀ ਲੱਗਦਾ ਕਿ ਜਿੰਨਾ ਸਾਨੂੰ ਇਸ ਤੋਂ ਪਾਵਰ ਮਿਲ ਸਕਦੀ ਹੈ ਸੱਤਾਧਾਰੀ ਧਿਰ ਤੋਂ, ਜਿੰਨਾ ਚਿਰ ਅਸੀਂ ਇੰਜੋਏ ਕਰ ਸਕਦੇ ਹਾਂ ਓਨਾ ਚਿਰ ਇੰਜੋਏ ਕਰ ਲਈਏ।
ਹੂੰ।
ਦੂਸਰਾ ਸਵਾਲ ਇਹ ਵੀ ਹੈ ਕਿ ਜਿਹੜੇ ਆਹ ਮੈਂਬਰ ਹੈ, ਬਿਆਲੀ ਮੈਂਬਰ ਹੈ, ਇਹਨਾਂ ਚੋਂ ਵੀ ਬਹੁਤੇ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਹੀ ਜਿੱਤੇ ਹੋਏ ਆ।
ਹੂੰ।
ਇਹ ਦਾਅਵਾ ਕਰਦੇ ਆ ਕਿ ਸਾਡੀ ਜ਼ਮੀਰ ਜਾਗ ਗਈ, ਅਸੀਂ ਪੰਥੇ ਨਾਲ ਖੜ ਗਏ ਹਾਂ। ਤਾਂ ਇਹ ਜ਼ਮੀਰ ਹੋ ਸਕਦਾ ਹੈ ਡੇਢ ਸੌ ਦੇ ਵਿੱਚੋਂ ਹੋਰ ਬੰਦਿਆਂ ਦੇ ਵੀ ਜਾਗ ਜਾਏ।
ਹੂੰ।
ਜੇ ਬਿਆਲੀ ਮੈਂਬਰ ਇਹ ਗਏ ਹੈ ਤੇ ਜੇ ਜ਼ਮੀਰ ਪੰਦਰਾਂ ਕੁ ਬੰਦਿਆਂ ਦੀ ਹੋਰ ਜਾਗ ਜਾਂਦੀ ਹੈ, ਤਾਂ ਫਿਰ ਕਹਾਣੀ ਬਿਲਕੁਲ ਹੀ ਜਿਹੜੀ ਆ ਹੋਰ ਪਾਸੇ ਜਾ ਸਕਦੀ ਹੈ।
ਹੂੰ।
ਜੇ ਇਹ ਮਤਾ ਕਮਲਜੀਤ ਜੀ ਰਿਜੈਕਟ ਹੋ ਜਾਂਦਾ ਆ ਇਸ ਵਕਤ, ਤਾਂ ਫਿਰ ਪ੍ਰਧਾਨ ਸਾਹਿਬ ਨੂੰ ਵੀ ਰਿਜ਼ਾਈਨ ਕਰਨਾ ਪਏਗਾ।
ਹੂੰ ਹੂੰ
ਅੰਤਰਮ ਕਮੇਟੀ ਆਟੋਮੈਟਿਕਲੀ ਫੇਲ ਹੋ ਜਾਏਗੀ, ਫਿਰ ਜਿਹੜੀ ਦੂਸਰੀ ਧਿਰ ਪਾਵਰਫੁਲ ਹੋਏਗੀ ਉਹਦੇ ਬੰਦੇ ਆ ਸਕਦੇ ਆ। ਸੋ ਇਹ ਇਸ ਤਰ੍ਹਾਂ ਦਾ ਕੋਈ ਖੇਡ ਹੈ ਜਿਹੜੀ ਉਹ ਵਿਗੜ ਵੀ ਸਕਦੀ ਹੈ ਆਉਣ ਵਾਲੇ ਸਮੇਂ 'ਚ। ਲੇਕਿਨ ਕਿਉਂਕਿ ਐਕਚੁਅਲੀ ਭਾਵੇਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਹੈਗੇ, ਲੇਕਿਨ ਪਿਛਲੇ ਦਿਨਾਂ ਤੋਂ ਉਹ ਅੰਮ੍ਰਿਤਸਰ ਆ ਕੇ ਵੱਖ-ਵੱਖ ਜਿਹੜਾ ਇਸ ਬਾਰੇ ਅਕਾਲੀ ਦਲ ਦੀ ਜਿਹੜੀ ਵੱਡੀ ਵੱਡਾ ਸੰਕਟ ਹੈ, ਇਹ ਵੀ ਸੰਕਟ ਹੈਗਾ ਕਿ ਅਕਾਲੀ ਦਲ ਕੋ ਉਸ ਪੱਧਰ ਦੀ ਬਾਹਰ ਕੰਮ ਕਰਨ ਵਾਲੀ ਲੀਡਰਸ਼ਿਪ ਹੈ ਨਹੀਂ।
ਹੂੰ ਹੂੰ
ਹੁਣ ਜਿਹੜੇ ਅਕਾਲੀ ਦਲ ਦੇ ਸਵਾਲਾਂ ਦਾ ਜਵਾਬ ਦੇ ਰਹੀ ਹੈ ਲੀਡਰਸ਼ਿਪ, ਉਹ ਚਾਹੇ ਕਲੇਰ ਹੋਣ, ਚਾਹੇ ਉਹ ਜਿਹੜੇ ਹੈਗੇ ਮਹੇਸ਼ਿੰਦਰ ਸਿੰਘ ਗਰੇਵਾਲ ਹੋਣ, ਜਾਂ ਦਲਜੀਤ ਸਿੰਘ ਚੀਮਾ ਹੋਏ, ਜਾਂ ਹਰਚੰਦ ਸਿੰਘ ਬੈਂਸ ਹੋਣ, ਜਾਂ ਸਰਨਾ ਸਾਹਿਬ ਹੋਣ, ਇਹ ਪੈਨ ਪੰਜਾਬ ਦੇ ਲੀਡਰ ਨਹੀਂ ਹਨ।
ਹੂੰ ਹੂੰ
ਚੀਮਾ ਸਾਹਿਬ ਨੂੰ ਕੋਈ ਬਠਿੰਡੇ 'ਚ ਨਹੀਂ ਜਾਣਦਾ, ਕਲੇਰ ਸਾਹਿਬ ਨੂੰ ਕੋਈ ਮਾਨਸਾ ਨਹੀਂ ਜਾਣਦਾ। ਮਤਲਬ ਇਹ ਜਿਹੜੇ ਸਾਰੇ ਲੀਡਰ ਨੇ ਆਪਣੇ ਇੱਕ ਦੋ ਹਲਕਿਆਂ ਤੱਕ ਸੀਮਿਤ ਨੇ, ਇਹ ਪੈਨ ਪੰਜਾਬ ਦੇ ਲੀਡਰ ਨਹੀਂ ਹੈ। ਜਿਹੜੇ ਪੈਨ ਪੰਜਾਬ ਦੇ ਵੱਡੇ ਲੀਡਰ ਨੇ ਅੱਜ, ਸੁਖਬੀਰ ਸਿੰਘ ਬਾਦਲ ਨਾਲ ਤੁਸੀਂ ਸਹਿਮਤ ਹੋਵੋ ਨਾ ਹੋਵੋ ਵੱਖਰਾ ਸਵਾਲ ਹੈ, ਲੇਕਿਨ ਸੁਖਬੀਰ ਸਿੰਘ ਬਾਦਲ ਜਿਸ ਵੀ ਹਲਕੇ ਤੇ ਚਲੇ ਜਾਣ ਲੋਕ ਉਹਨਾਂ ਨੂੰ ਪਛਾਣਦੇ ਆ, ਜਾਣਦੇ ਆ, ਉਹਨਾਂ ਦੀ ਸ਼ਨਾਖਤ ਹੋ ਜਾਂਦੀ ਆ।
ਹੂੰ ਹੂੰ
ਇਸ ਤਰ੍ਹਾਂ ਦਾ ਕੋਈ ਲੀਡਰ ਨਹੀਂ ਹੈ। ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਅੱਜ ਪਰਦੇ ਪਿੱਛੇ ਰਾਜਨੀਤੀ ਕਰ ਰਹੇ, ਜਿਨ੍ਹਾਂ ਨੂੰ ਅੱਗੇ ਕਰਨੀ ਚਾਹੀਦੀ ਆ। ਉਹ ਤਾਂ ਪਰਦੇ ਦੇ ਪਿੱਛੇ ਬੈਠ ਕੇ ਜਿਹੜੇ ਜਿਹੜੇ ਜੋੜ ਤੋੜ ਦੀ ਰਾਜਨੀਤੀ ਆ ਉਹ ਕਰ ਰਹੇ ਹੈਗੇ ਆ, ਤੇ ਜਿਹੜੀ ਇਹ ਰਾਜਨੀਤੀ ਪਰਦੇ ਪਿੱਛੇ ਜਿਨ੍ਹਾਂ ਲੋਕਾਂ ਨੂੰ ਕਰਨੀ ਚਾਹੀਦੀ ਆ ਉਹ ਅੱਗੇ ਆ ਕੇ ਕਰ ਰਹੇ ਆ।
ਹੂੰ
ਹੁਣ ਵੱਡੇ ਕੱਦ ਦਾ ਲੀਡਰ ਹੈ ਜਿਹੜਾ ਬਲਵਿੰਦਰ ਸਿੰਘ ਭੁੰਦੜ, ਕੱਲ ਤੋਂ ਜਿਹੜੀਆਂ ਸਟੇਟਮੈਂਟਾਂ ਦੇ ਰਹੇ ਆ ਉਹਨਾਂ ਦੇ ਨੂੰ ਕੰਡੈਮ ਕੌਣ ਕਰ ਰਿਹਾ ਹੈਗਾ?
ਹੂੰ
ਵਿਰੋਧੀ ਥੋੜਾ ਕਰ ਰਹੇ ਆ, ਉਹ ਤਾਂ ਪਾਰਟੀ ਚੋਂ ਆਪ ਹੀ ਕਰ ਰਹੇ ਹੈਗੇ ਆ।
ਹੂੰ
ਤੇ ਪਾਰਟੀ ਚੋਂ ਚੈਲੰਜ ਜਿਹੜਾ ਵਰਕਿੰਗ ਪ੍ਰਧਾਨ ਹੈ, ਉਹਨਾਂ ਦੀ ਐਡੀ ਵੱਡੀ ਇਹਨਾਂ ਅਕਾਲੀ ਦਲ ਦੀ ਐਡੀ ਵੱਡੀ ਜਿਹੜੀ ਉਹਨਾਂ ਦੀ ਦੇਣ ਹੈ, ਅਸੀਂ ਕਹੀਏ ਅਕਾਲੀ ਦਲ ਦੇ ਨਾਲ ਇੰਨੀ ਕੁਰਬਾਨੀ ਕੀਤੀ ਆ, ਕੁਰਬਾਨੀ ਵਾਲਾ ਉਹਨਾਂ ਦਾ ਇਤਿਹਾਸ ਹੈ, ਉਹਨਾਂ ਦੀ ਜਿਹੜੇ ਚੈਲੰਜ ਕਰ ਰਹੇ ਹੈਗੇ ਆ ਜਿਹੜੀ ਨਵੀਂ ਲੀਡਰਸ਼ਿਪ ਹੈ ਜਿਨ੍ਹਾਂ ਦੀ ਅਕਾਲੀ ਦਲ ਵਾਸਤੇ ਕੋਈ ਕੁਰਬਾਨੀ ਨਹੀਂ, ਮੰਨ ਲਓ ਉਹਨਾਂ ਨੂੰ ਕੌਣ ਚੈਲੰਜ ਕਰ ਰਿਹਾ ਹੈ?
ਹੂੰ
ਉਹਨਾਂ ਨੂੰ ਨਰਿੰਦਰ ਸ਼ਰਮਾ ਜਿਹੜੇ ਆ ਉਹ ਚੈਲੰਜ ਕਰ ਰਹੇ ਆ। ਉਹਨਾਂ ਨੇ ਇੱਕ ਦਿਨ ਵੀ ਕਿਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਕਿਤੇ ਕੁਰਬਾਨੀ ਨਹੀਂ, ਕਿਤੇ ਜੇਲ੍ਹ ਕੱਟੀ ਹੋਵੇ ਕੋਈ ਉਹਨਾਂ ਦਾ ਕੋਈ, ਇਸ ਇਸੇ ਤਰ੍ਹਾਂ ਹੀ ਬਾਕੀ ਸਾਰੇ। ਸੋ ਇਹ ਸਾਰੀ ਲੀਡਰਸ਼ਿਪ ਹੈ ਜਿਹੜੀ, ਇਹ ਅਕਾਲੀ ਦਲ ਦੀ ਜਿਹੜਾ ਸੱਭਿਆਚਾਰ ਹੈ ਉਹਦੇ ਤੋਂ ਵਾਕਿਫ ਹੈ ਨਹੀਂ ਗੀ। ਇਹ ਸੰਕਟ ਆ ਵੱਡਾ। ਇਹ ਸੰਕਟ ਇਹਨਾਂ ਦਾ ਸੰਕਟ ਇਹਨਾਂ ਨੇ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਤੱਕ ਲੈ ਆਂਦਾ ਹੈ।
ਹੂੰ
ਹੁਣ ਇਹ ਜਿਹੜਾ ਸਵਾਲ ਇਸ ਟਾਈਮ ਨਿਯਮਾਂ ਦਾ ਆ, ਉਹਨਾਂ ਦੀ ਪ੍ਰਮਾਣਿਕਤਾ ਕਿੱਥੋਂ ਲਈ ਜਾਏਗੀ?
ਹੂੰ
ਇਹ ਸਿਰਫ ਇੱਕ ਰਾਜਨੀਤੀ ਦੇ ਤਹਿਤ ਕਿ ਤੁਸੀਂ ਮੌਕਾ ਟਪਾਓ, ਅੱਜ ਇੱਕ ਲੈ ਆਓ ਕਿ ਅਸੀਂ ਜੀ ਕਮੇਟੀ ਬਣਾਵਾਂਗੇ ਜਿਹੜੀ ਸੇਵਾ ਮੁਕਤੀ ਦੇ ਨਿਯਮ ਬਣਾਏਗੀ।
ਹੂੰ
ਇਹ ਤਾਂ ਲੈ ਆਉਂਗੇ, ਜਿਹੜਾ ਫੈਸਲੇ ਤੁਸੀਂ ਕਰ ਦਿੱਤੇ ਆ, ਪੰਥ ਉਹਨਾਂ ਨੂੰ ਕਿਵੇਂ ਸਵੀਕਾਰ ਕਰੇ? ਮਸਲਾ ਤਾਂ ਇਹ ਹੈ।
ਉਹ ਹਰਜਿੰਦਰ ਸਿੰਘ ਧਾਮੀ ਨੇ ਤਸਵੀਰ ਥੋੜੀ ਜਿਹੀ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਵੀ ਫੈਸਲੇ ਲਏਗੀ, ਉਹ ਸਿੱਖ ਬੁੱਧੀਜੀਵੀਆਂ ਨਾਲ ਤੇ ਜਿਹੜੇ ਸਿੱਖ ਸੰਪਰਦਾਵਾਂ ਨੇ ਉਹਨਾਂ ਦੀ ਜਿਹੜੀ ਵਿਚਾਰ ਚਰਚਾ ਹੋਏਗੀ ਜਾਂ ਉਹਨਾਂ ਦੇ ਜੋ ਵੀ ਰਾਏ ਜਾਂ ਸਲਾਹ ਮਸ਼ਵਰਾ ਹੋਏਗਾ, ਉਹਨਾਂ ਨੂੰ ਦਰਕਿਨਾਰ ਨਹੀਂ ਕੀਤਾ ਜਾਏਗਾ। ਯਾਨੀ ਕਿਤੇ ਨਾ ਕਿਤੇ ਇਹ ਇਸ਼ਾਰਾ ਕੀਤਾ ਹੈ ਕਿ ਜਿਹੜੀ ਸਲਾਹ ਹੈ ਉਹ ਸਿੱਖ ਪੰਥ ਦੇ ਜਿਹੜੇ ਵੱਡੀਆਂ ਸ਼ਖਸੀਅਤਾਂ ਨੇ ਉਹਨਾਂ ਤੋਂ ਲਈ ਜਾ ਸਕਦੀ ਹੈ, ਸਿੱਖ ਚਿੰਤਕਾਂ ਤੋਂ ਲਈ ਜਾ ਸਕਦੀ ਹੈ, ਸਿੱਖ ਸੰਪਰਦਾਵਾਂ ਤੋਂ ਲਈ ਜਾ ਸਕਦੀ ਹੈ।
ਇਹ ਇਹ ਜਿਹੜੀ ਹੈ ਨਾ, ਇਹ ਵੇਗ ਤੌਰ ਤੇ ਗੱਲ ਠੀਕ ਹੈ, ਲਈ ਜਾਏਗੀ, ਪਰੰਤੂ ਇਹ ਜਿਹੜਾ ਸਲਾਹ ਲੈਣ ਦਾ ਇੱਕ ਪ੍ਰੋਸੈਸ ਸੀਗਾ, ਇਹਨਾਂ ਨੇ ਉੱਨੀ ਸੌ ਨੜਿਨਵੇਂ ਤੋਂ ਖਤਮ ਕਰਤਾ।
ਹੂੰ
ਪਹਿਲਾਂ ਸ਼੍ਰੋਮਣੀ ਕਮੇਟੀ ਹੀ ਜਿਹੜੇ ਜਥੇਦਾਰ ਲਾਉਂਦੀ ਹਟਾਉਂਦੀ ਸਾਰਾ ਉਹਨਾਂ ਕੋਲ ਸੀ, ਕਦੀ ਰੌਲਾ ਨਹੀਂ ਪਿਆ, ਕਿਉਂਕਿ ਉਹ ਆਪਣੇ ਆਪ ਨਹੀਂ ਸੀ ਕਰਦੀ। ਸ਼੍ਰੋਮਣੀ ਕਮੇਟੀ ਪੰਥਕ ਸੰਸਥਾਵਾਂ ਦਾ ਨੁਮਾਇੰਦਾ ਦਾ ਇੱਕ ਇਕੱਠ ਬਣਾਉਂਦੀ ਸੀ, ਉਹਨਾਂ ਤੋਂ ਰਾਏ ਮੰਗੀ ਜਾਂਦੀ ਸੀ, ਉਹ ਰਾਏ ਦਿੰਦੇ ਸੀ, ਅੰਤਮ ਫੈਸਲਾ ਸ਼੍ਰੋਮਣੀ ਕਮੇਟੀ ਕਰਦੀ ਸੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗਿਆ।
ਹੂੰ ਹੂੰ ਹੂੰ
ਲੇਕਿਨ ਉਹ ਕਦੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀਆਂ ਭਾਵਨਾਵਾਂ ਨੂੰ ਇਗਨੋਰ ਕਰਕੇ ਫੈਸਲਾ ਨਹੀਂ ਲੈਂਦੀ ਸੀਗੀ। ਇਹਦੀ ਮੈਂ ਪ੍ਰਤੱਖ ਉਦਾਹਰਨ ਦਿੰਦਾ ਕਿ ਜਸਬੀਰ ਸਿੰਘ ਰੋਡੇ ਜਦੋਂ ਜਥੇਦਾਰ ਬਣਦੇ ਆ, ਉਹ ਜਥੇਦਾਰ ਸ਼੍ਰੋਮਣੀ ਕਮੇਟੀ ਨੇ ਨਹੀਂ ਸੀ ਲਾਏ, ਉਹ ਸਰਬੱਤ ਖਾਲਸਾ ਨੇ ਫੈਸਲਾ ਕੀਤਾ ਸੀ।
ਹੂੰ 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 ਹੂੰ
ਸਰਬੱਤ ਖਾਲਸਾ ਦੇ ਵਿੱਚ ਫੈਸਲਾ ਹੋ ਗਿਆ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਦਾ ਜਥੇਦਾਰ ਜਸਬੀਰ ਸਿੰਘ ਰੋਡੇ ਨੂੰ ਲਾਉਣਾ ਆ, ਲੇਕਿਨ ਸ਼੍ਰੋਮਣੀ ਕਮੇਟੀ ਦੀ ਜਿਹੜੀ ਲੀਡਰਸ਼ਿਪ ਸੀ, ਗੁਰਚਰਨ ਸਿੰਘ ਟੌਹੜਾ ਵਰਗੇ ਸੁਹਿਰਦ ਦੂਰਦ੍ਰਿਸ਼ਟੀ ਵਾਲੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਥ ਦੀਆਂ ਭਾਵਨਾਵਾਂ ਤੇ ਉਲਟ ਜਾ ਕੇ ਕੰਮ ਨਹੀਂ, ਪੰਥ ਦੀਆਂ ਭਾਵਨਾਵਾਂ ਇਹ ਮੰਗ ਕਰਦੀਆਂ ਕਿ ਹੁਣ ਜਸਵੀਰ ਸਿੰਘ ਰੋਡੇ ਜਥੇਦਾਰ ਲਾਇਆ ਜਾਵੇ।
ਹੂੰ
ਤਾਂ ਸ਼੍ਰੋਮਣੀ ਕਮੇਟੀ ਨੇ ਉਸੇ ਹੀ ਫੈਸਲੇ ਨੂੰ ਸਵੀਕਾਰ ਕਰ ਲਿਆ ਤੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਜਥੇਦਾਰ ਪ੍ਰਵਾਨ ਹੋ ਗਿਆ।
ਹੂੰ ਹੂੰ
ਲੇਕਿਨ ਨੜਿਨਵੇਂ ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਪਿਓ ਪਾਵਰ ਆਈ, ਤਾਂ ਉਹਨਾਂ ਨੇ ਪਹਿਲੀ ਵਾਰੀ ਜਿਹੜੇ ਸੀਗੇ ਰਣਜੀਤ ਸਿੰਘ ਜਥੇਦਾਰ, ਉਹਨਾਂ ਨੂੰ ਹਟਾਇਆ।
ਹੂੰ
ਤਾਂ ਉਸ ਤੋਂ ਬਾਅਦ ਇੱਕ ਸਿਲਸਿਲਾ ਚੱਲ ਪਿਆ ਕਿ ਅਕਾਲੀ ਦਲ ਉਦੋਂ ਪੋਲੀਟੀਕਲ ਬਹੁਤ ਮਜ਼ਬੂਤ ਮਜ਼ਬੂਤ ਸੀ, ਉਹਨਾਂ ਦੀ ਸਰਕਾਰ ਸੀ। ਅੱਜ ਹਾਲਾਤ ਇਹ ਅਕਾਲੀ ਲੀਡਰਸ਼ਿਪ ਉਹ ਤੋਂ ਬਾਹਰ ਨਹੀਂ ਆ ਰਹੀ, ਉਹਨੂੰ ਨਹੀਂ ਪਤਾ ਲੱਗ ਰਿਹਾ ਕਿ ਉਹ ਕਹਿੰਦੇ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਕਰਦੀ ਸੀ, ਪਹਿਲਾਂ ਸੰਗਤ ਤੁਹਾਡੇ ਨਾਲ ਸੀਗੀ, ਤੁਸੀਂ ਕਰਦੇ ਸੀ, ਗਲਤ ਫੈਸਲੇ ਕਰਦੇ, ਲੋਕ ਨਾਲ ਹੋ ਜਾਂਦੇ ਸੀਗੇ।
ਹੂੰ
ਇਸ ਵਕਤ ਸੰਗਤ ਤੁਹਾਡੇ ਨਾਲ ਨਹੀਂ ਹੈਗੀ।
ਹੂੰ
ਜਦੋਂ ਸੰਗਤ ਤੁਹਾਡੇ ਨਾਲ ਨਹੀਂ ਹੈਗੀ ਤਾਂ ਫਿਰ ਕਿਵੇਂ ਚੱਲੇਗਾ ਕੀ ਕੰਮ?
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਨੜਿਨਵੇਂ ਦੇ ਵਿੱਚ ਸੱਤਾ ਸੀ, ਸ਼੍ਰੋਮਣੀ ਅਕਾਲੀ ਦਲ ਲੰਬੇ ਸਮੇਂ ਸੱਤਾ ਤੇ ਰਹੀ ਹੈ, ਹਨਾ, ਉਹਨਾਂ ਕੋਲ ਪਾਵਰ ਸੀ, ਉਹ ਫੈਸਲੇ ਕਰਵਾ ਸਕਦੀ ਸੀ, ਪਰ ਹੁਣ ਤਾਂ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਉੱਤੇ ਵੀ ਨਹੀਂ ਹੈ, ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਜਿਹੜਾ ਕ੍ਰਾਈਸਿਸ ਆ ਰਿਹਾ, ਉਹ ਕਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਜੋ ਮਤਲਬ ਇਲਜ਼ਾਮ ਜੋ ਲੱਗ ਰਹੇ ਨੇ ਕਿ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ ਹੈ, ਉਹ ਕਿਵੇਂ ਪੋਸੀਬਲ ਹੋ ਰਿਹਾ? ਹੁਣ ਤਾਂ ਸੱਤਾ ਵੀ ਨਹੀਂ, ਪਾਵਰ ਵੀ ਨਹੀਂ ਹੈ।
ਇਦਾਂ ਕਮਲ ਜੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੋ ਹਜ਼ਾਰ ਗਿਆਰਾਂ ਚ ਚੁਣੀ ਗਈ ਸੀ ਜਨਰਲ ਹਾਊਸ, ਉਹੀ ਜਨਰਲ ਕੰਟੀਨਿਊ ਕਰ ਰਿਹਾ, ਉਹ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਟਿਕਟ ਤੋਂ ਜਿੱਤ ਕੇ ਆਏ ਨੇ।
ਹੂੰ
ਮਸਲਾ ਇਹ ਹੈ ਕਿ ਕਾਨੂੰਨਨ ਤੌਰ ਤੇ ਠੀਕ ਨੇ, ਕਾਨੂੰਨਨ ਤੌਰ ਤੇ ਕੋਈ ਇਸ਼ੂ ਨਹੀਂ ਹੈ, ਗੈਰ ਕਾਨੂੰਨੀ ਨਹੀਂ ਹੈ ਇਹਨਾਂ ਦਾ।
ਹੂੰ
ਕਾਨੂੰਨ ਦੇ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਹੁੰਦੀ ਹੈ, ਉਹ ਮੋਰਲ ਅਥਾਰਟੀ ਹੁੰਦੀ ਹੈ। ਸਾਰੀ ਜਿਹੜੇ ਕਾਨੂੰਨਨ ਤੌਰ ਤੇ ਸ਼੍ਰੋਮਣੀ ਕਮੇਟੀ ਹੈ, ਉਹ ਪੰਜਾਬ ਦੇ ਵਿੱਚ ਵੈਲਿਡ ਹੈ।
ਹੂੰ
ਬਾਹਰ ਦਾ ਸਿੱਖ ਉਹਨਾਂ ਦੇ ਫੈਸਲੇ ਕਿਉਂ ਮੰਨੇ?
ਹੂੰ
ਮਹਾਰਾਸ਼ਟਰ 'ਚ ਰਹਿੰਦਾ ਸਿੱਖ ਇਹਨਾਂ ਦੇ ਫੈਸਲੇ ਕਿਉਂ ਮੰਨੇ? ਪੰਜਾਬ ਭਾਰਤ ਤੋਂ ਬਾਹਰ ਰਹਿੰਦਾ, ਡਾਇਸਪੋਰਾ ਤੇ ਰਹਿੰਦਾ ਸਿੱਖ ਇਹਨਾਂ ਦੇ ਫੈਸਲੇ ਕਿਉਂ ਮੰਨੇ? ਕਿਉਂਕਿ ਮੋਰਲ ਪਾਵਰ ਅਕਾਲ ਤਖਤ ਦੇ ਗੁਰਮਤੇ ਦੀ ਹੈ, ਤੇ ਉਹ ਗੁਰਮਤਾ ਤਾਂ ਮੰਨਿਆ ਜਾਏਗਾ ਜੇ ਉਹਦੇ ਵਿੱਚ ਭਾਗੀਦਾਰੀ ਸੰਗਤ ਦੀ ਹੋਏਗੀ।
ਹੂੰ ਹੂੰ
ਸੰਗਤ ਨੂੰ ਤੁਸੀਂ ਕੱਟ ਤੇ, ਹੁਣ ਸ਼੍ਰੋਮਣੀ ਕਮੇਟੀ ਤਾਂ ਤੁਹਾਡੀ ਹਰਿਆਣਾ ਕਮੇਟੀ ਤੋਂ ਖਤਮ ਹੋ ਗਈ ਹੈ।
ਹੂੰ
ਸ਼੍ਰੋਮਣੀ ਕਮੇਟੀ ਕੋਲ ਅੱਜ ਪੰਜਾਬ ਤੋਂ ਬਾਹਰ ਇੱਕ ਚੰਡੀਗੜ੍ਹ, ਚੰਡੀਗੜ੍ਹ ਤਾਂ ਅਸੀਂ ਪੰਜਾਬ ਦਾ ਹਿੱਸਾ ਮੰਨਦੇ ਹਾਂ, ਤਾਂ ਕੁੱਲ ਮਿਲਾ ਕੇ ਇੱਕ ਸੀਟ ਹਿਮਾਚਲ ਦੀ ਹੈ।
ਬਿਲਕੁਲ,
ਹਿਮਾਚਲ ਦੀ ਸੀਟ ਵੀ ਜਿਹੜੀ ਹੈ, ਪਾਉਂਟਾ ਸਾਹਿਬ ਵਰਗੇ ਗੁਰਦੁਆਰੇ ਸ਼੍ਰੋਮਣੀ ਕਮੇਟੀ ਦੇ ਅੰਡਰ ਨਹੀਂ ਆਉਂਦੇ।
ਹੂੰ
ਜਿੱਥੇ ਸੀਟ ਹੈ ਸ਼ਿਮਲੇ, ਉੱਥੇ ਕੋਈ ਇਤਿਹਾਸਿਕ ਗੁਰਦੁਆਰਾ ਨਹੀਂ, ਤੇ ਜਿੱਥੇ ਇਤਿਹਾਸਿਕ ਗੁਰਦੁਆਰੇ ਉੱਥੇ ਕੋਈ ਸੀਟ ਨਹੀਂ ਹੈ।
ਗੁਰਦੁਆਰਾ ਨਹੀਂ ਹੈ। ਹੂੰ ਸੀਟ ਨਹੀਂ ਹੈ।
ਹੁਣ ਮਸਲਾ ਇਹ ਹੈਗਾ ਪੰਜਾਬ ਦੇ ਵਿੱਚ ਜਿਹੜੀ ਰਹਿ ਗਈ ਐਕਚੁਅਲੀ ਜਿਹੜੀ ਹੈ, ਹੁਣ ਸਿੱਖ ਜਿਹੜਾ ਇੱਕ ਸੌ ਬਹੱਤਰ ਦੇਸ਼ਾਂ ਦੇ ਵਿੱਚ ਵਸਦਾ ਆ, ਉਹਨਾਂ ਦੀਆਂ ਭਾਵਨਾਵਾਂ ਨੂੰ ਕਿਵੇਂ ਜਿਹੜਾ ਆ ਉਹ ਨਜਿੱਠਿਆ ਜਾਵੇ, ਕਿਵੇਂ ਸ਼ਾਮਲ ਕੀਤਾ ਜਾਵੇ, ਮਸਲਾ ਤਾਂ ਇਹ ਹੈ।
ਹੂੰ
ਉਧਰ ਧਾਮੀ ਸਾਹਿਬ ਗੱਲਾਂ ਕਰ ਰਹੇ ਆ, ਲੇਕਿਨ ਕਿਵੇਂ ਲੋਕ ਵਿਸ਼ਵਾਸ ਕਰਨ, ਮਸਲਾ ਤਾਂ ਇਹ ਆ।
ਹੂੰ ਹੂੰ
ਜਿਹੜੇ ਪ੍ਰਧਾਨ ਸਾਹਿਬ ਨੇ ਅਕਾਲ ਤਖਤ ਦੀ ਆਪ ਪਰਵਾਹ ਨਹੀਂ ਕੀਤੀ, ਅਕਾਲ ਤਖਤ ਦੇ ਬਣਾਈ ਹੋਈ ਕਮੇਟੀ ਦੇ ਵਿੱਚ ਆਪ ਕੰਮ ਨਹੀਂ ਕੀਤਾ, ਕਿਰਿਆ ਜਿਹੜਾ ਕਾਰਜਸ਼ੀਲ ਨਹੀਂ ਹੋਏ, ਹੁਣ ਸਿੱਖ ਸੰਗਤ ਇਹ ਕਿਵੇਂ ਮੰਨ ਲਏ ਕਿ ਜਿਹੜੀ ਕਮੇਟੀ ਬਣਾ ਲਈ ਆ ਉਹਨਾਂ ਨੇ, ਉਹ ਕਮੇਟੀ ਪੰਥ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰੇਗੀ?
ਹੂੰ
ਦੋ ਹਜ਼ਾਰ ਦਾ ਤੁਸੀਂ ਆਪਣਾ ਹੀ ਦੋ ਹਜ਼ਾਰ ਦੇ ਵਿੱਚ ਕੀਤਾ ਹੋਇਆ ਸ਼੍ਰੋਮਣੀ ਕਮੇਟੀ ਜਨਰਲ ਹਾਊਸ ਦਾ ਫੈਸਲਾ ਤੇ ਹੁਣ ਤੱਕ ਮੰਨਿਆ ਨਹੀਂ ਤੁਸੀਂ, ਉਹਦੀ ਤਾਂ ਕੋਈ ਕਮੇਟੀ ਬਣਾਈ ਨਹੀਂ ਤੁਸੀਂ।
ਹੂੰ
ਹੁਣ ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ, ਕਿਵੇਂ ਕਰਨ, ਇਹਦੇ ਵਾਸਤੇ ਵਿਸ਼ਵਾਸ ਦੇਣਾ ਪਏਗਾ। ਧਾਮੀ ਸਾਹਿਬ ਦਾ ਨਿੱਜੀ ਕਰੈਕਟਰ ਠੀਕ ਹੋ ਸਕਦਾ ਹੈ, ਕਿਸੇ ਨੂੰ ਨਿੱਜੀ ਤੌਰ ਤੇ ਸਾਨੂੰ ਉਹਨਾਂ ਨਾਲ ਕੋਈ ਮਸਲਾ ਨਹੀਂ।
ਹੂੰ
ਮਸਲਾ ਇਹ ਹੈ ਕਿ ਉਹਨਾਂ ਦੀ ਜਵਾਬਦੇਹੀ ਸਿੱਖ ਸੰਗਤ ਨਾਲ ਹੈ, ਅਕਾਲ ਤਖਤ ਨਾਲ ਹੈ, ਜਾਂ ਇੱਕ ਪਰਿਵਾਰ ਨਾਲ, ਇੱਕ ਵਿਅਕਤੀ ਨਾਲ। ਮਸਲਾ ਤਾਂ ਇਹ ਹੈ, ਉਹ ਜਿਸ ਵਿਅਕਤੀ ਨਾਲ ਵਫਾਦਾਰੀ ਨਿਭਾ ਰਹੇ ਆ ਹੁਣ ਤੱਕ, ਜਿਹੜੀ ਉਹਨਾਂ ਨੇ ਇਤਿਹਾਸ 'ਚ ਸਾਬਤ ਕਰ ਦਿੱਤੀ ਹੈ, ਉਹ ਵਿਅਕਤੀ ਦੀ ਵਫਾਦਾਰੀ ਪੰਥ ਨਾਲ ਨਹੀਂ ਰਹੀ।
ਹੂੰ ਹੂੰ
ਉਹ ਵਿਅਕਤੀ ਇਤਿਹਾਸ ਦਾ ਹਿੱਸਾ ਬਣ ਚੁੱਕਿਆ ਆ ਕਿ ਦੋ ਦਸੰਬਰ ਨੂੰ ਅਕਾਲ ਤਖਤ ਨੇ ਇਹ ਫੈਸਲਾ ਕਰ ਦਿੱਤਾ ਆ ਕਿ ਇਹ ਲੀਡਰਸ਼ਿਪ ਆਪਣਾ ਪੰਥ ਦੇ ਵਿੱਚ ਗਵਾ ਚੁੱਕੀ ਆ ਮੋਰਲ ਅਧਿਕਾਰ ਪੰਥ ਦੀ ਅਗਵਾਈ ਕਰਨ ਦਾ।
ਕੀ ਨਵੇਂ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਸਿੱਖ ਸੰਗਤ ਨੇ ਸਵੀਕਾਰ ਕਰ ਲਿਆ? ਕਿਉਂਕਿ ਉਹ ਲੱਗੇ ਹੋਏ ਨੇ ਲਗਾਤਾਰ, ਕਦੇ ਉਹ ਗਰੀਬ ਸਿੱਖਾਂ ਦੇ ਘਰ ਜਾਂਦੇ ਨੇ, ਧਰਮ ਪਰਿਵਰਤਨ ਦੇ ਮੁੱਦੇ ਤੇ ਬਹੁਤ ਜ਼ਿਆਦਾ ਬੋਲਦੇ ਨੇ, ਨਸ਼ੇ ਦੇ ਮੁੱਦੇ ਤੇ ਬੋਲਦੇ ਨੇ। ਅੱਜ ਵੀ ਉਹਨਾਂ ਨੇ ਪੰਜਾਬੀ ਮਾਂ ਬੋਲੀ ਨੂੰ ਹਰ ਪੱਧਰ ਤੇ, ਵੱਡੇ ਪੱਧਰ ਤੇ ਲਾਗੂ ਕਰਨ ਦੀ, ਮਾਂ ਬੋਲੀ ਪੜ੍ਹਾਏ ਜਾਣ ਦੀ ਗੱਲ ਕੀਤੀ ਹੈ। ਕੀ ਸਿੱਖ ਸੰਗਤ ਉਹਨਾਂ ਨੂੰ ਸਵੀਕਾਰ ਕਰ ਚੁੱਕੀ ਹੈ ਜਥੇਦਾਰ ਦੇ ਤੌਰ ਤੇ?
ਕਿ ਹੋਲੇ ਮਹੱਲੇ ਤੇ ਜਿਹੜੀ ਉਹਨਾਂ ਦੀ ਹੁੰਦੀ ਹੈਗੀ ਆ ਮਤਲਬ ਸਰਪ੍ਰਸਤੀ, ਉਹ ਤਾਂ ਹੋਈ ਨਹੀਂ ਗੀ।
ਹੂੰ।
ਪੰਥਕ ਤੌਰ ਤੇ ਹਾਲੇ ਤੱਕ ਕਿਸੇ ਵੱਡੀਆਂ ਸੰਸਥਾਵਾਂ ਨੇ ਉਹਨਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ।
ਹੂੰ।
ਤੇ ਅਕਾਲੀ ਦਲ ਇਹ ਕੋਸ਼ਿਸ਼ ਵਿੱਚ ਹੈ ਕਿ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਪ੍ਰਵਾਨਗੀ ਮਿਲ ਜਾਵੇ।
ਹੂੰ।
ਸਾਡਾ ਕਮਲਜੀਤ ਜੀ ਉਹਨਾਂ ਦੇ ਨਿੱਜੀ ਤੌਰ ਤੇ ਕੋਈ ਮਤਭੇਦ ਨਹੀਂ ਹੈਗਾ, ਕਿਉਂਕਿ ਅਸੀਂ ਮੰਨਦੇ ਹਾਂ ਕਿ ਜਿਹੜਾ ਪੰਥ ਦਾ ਜਥੇਦਾਰ ਹੈ ਉਹ ਕੋਈ ਆਪਣੀ ਮਨਮਰਜ਼ੀ ਨਹੀਂ ਕਰਦਾ।
ਹੂੰ ਹੂੰ।
ਉਹਨੇ ਫੈਸਲੇ ਤਾਂ ਪੰਥ ਦੇ ਕਰਨੇ ਹੁੰਦੇ ਆ, ਉਹ ਪੰਥ ਦਾ ਇੱਕ ਸਪੋਕਸਮੈਨ ਹੁੰਦਾ ਆ।
ਹੂੰ।
ਜੇ ਪੰਥ ਦਾ ਸਪੋਕਸਮੈਨ ਬਣ ਕੇ ਗੱਜ ਕਰਦੇ ਜਾਂ ਹਰਪ੍ਰੀਤ ਕਰਦੇ, ਸਾਨੂੰ ਉਹਦੇ ਨਾਲ ਕੋਈ ਇਸ਼ੂ ਨਹੀਂ ਹੈ।
ਹੂੰ।
ਮਸਲਾ ਇਹ ਹੈ ਕਿ ਉਹ ਕਿੰਨਾਂ ਦੀ ਗੱਲ ਕਰਦਾ ਹੈ। ਤੁਸੀਂ ਗੱਲ ਕੀਤੀ ਕਿ ਉਹ ਗਰੀਬਾਂ ਦੇ ਘਰਾਂ 'ਚ ਜਾ ਰਹੇ ਆ, ਕਿਰਤੀਆਂ ਦੇ ਘਰਾਂ 'ਚ ਜਾ ਰਹੇ ਆ, ਵਧੀਆ ਗੱਲ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਵਿਗਾੜ ਕਿਰਤੀਆਂ ਦੇ ਘਰਾਂ 'ਚੋਂ ਨਹੀਂ ਪੈਦਾ ਹੋਇਆ। ਜਿਹੜਾ ਸਿੱਖੀ ਨੂੰ ਚੈਲੰਜ ਹੈ ਉਹ ਕਿਰਤੀਆਂ ਨੇ ਨਹੀਂ ਦਿੱਤਾ, ਗਰੀਬਾਂ ਨੇ ਨਹੀਂ ਦਿੱਤਾ, ਉਹ ਤੇ ਅਲੀਟ ਸਿੱਖ ਨੇ ਦਿੱਤਾ ਆ।
ਹੂੰ।
ਸਭ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਦਿੱਤਾ ਆ, ਬਾਕੀ ਜਿੰਨੀ ਲੀਡਰ ਐਲੀਟ ਲੀਡਰਸ਼ਿਪ ਹੈ ਉਹਨੇ ਸਿੱਖੀ ਨੂੰ ਤਰਾਂਜਲੀ ਦਿੱਤੀ ਆ, ਗਰੀਬਾਂ ਨੇ ਨਹੀਂ ਦਿੱਤੀ।
ਹੂੰ।
ਇਹ ਤਾਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਫੈਸਲਾ ਆ।
ਹੂੰ।
ਉਹ ਤਾਂ ਇੱਕ ਸਮਾਜ ਦੇ ਵਿੱਚ ਜਿਹੜੇ ਆਈਡੀਅਲ ਲੋਕ ਨੇ, ਨਾਇਕ ਲੋਕ ਨੇ, ਉਹਨਾਂ ਨੂੰ ਕਾਪੀ ਕਰਦੇ ਗਰੀਬ ਲੋਕ।
ਹੂੰ।
ਜੇ ਇਹ ਅਕਾਲ ਤਖਤ ਪ੍ਰਤੀ ਸੁਹਿਰਦ ਹੋ ਜਾਣਗੇ, ਉਹ ਤਾਂ ਹੋ ਜਾਣਗੇ, ਉਹ ਤਾਂ ਸਿੱਖੀ 'ਚ ਵੀ ਆ ਜਾਣਗੇ, ਉਹ ਆਪਣੇ ਆਪ ਥੋੜਾ ਗਏ। ਤੁਸੀਂ ਉਹਨਾਂ ਨੂੰ ਇੱਕ ਪੰਜ ਦਹਾਕੇ ਇਗਨੋਰ ਕੀਤਾ ਤਾਂ ਜਾ ਰਹੇ ਹੋ।
ਹੂੰ।
ਜੇ ਸਿੱਖੀ ਨੂੰ ਛੱਡ ਕੇ ਜਾ ਰਹੇ ਤਾਂ ਉਹ ਤਾਂ ਜਾ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਦਿਨ ਪਹਿਲੇ ਦਿਨ ਬਣੀ ਸੀ, ਇਕੱਤੀ ਮੈਂਬਰਾਂ ਦੇ ਵਿੱਚੋਂ ਉੱਨੀ ਮੈਂਬਰ ਉਸੇ ਭਾਈਚਾਰੇ ਦੀ ਸੀ ਜਿੰਨੀ ਅੱਜ ਫਿਕਰ ਜਥੇਦਾਰ ਸਾਹਿਬ ਨੂੰ ਹੈ ਆ।
ਹੂੰ।
ਇਹ ਸਵਾਲ ਤਾਂ ਇਹ ਹੈ ਪੁੱਛਣ ਵਾਲਾ ਇਹਨਾਂ ਨੂੰ ਕਿ ਸੌ ਸਾਲ ਦੇ ਇਤਿਹਾਸ ਵਿੱਚ ਕਦੀ ਉਹਨਾਂ ਵਰਗਾਂ ਚੋਂ ਪ੍ਰਧਾਨ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬਣਾਇਆ ਤੁਸੀਂ?
ਹੂੰ।
ਜਨਰਲ ਸਕੱਤਰ ਉਹ ਤੋਂ ਕਿਉਂ ਨਹੀਂ ਬਣਿਆ? ਮੀਤ ਸੀਨੀਅਰ ਮੀਤ ਪ੍ਰਧਾਨ ਕਿਉਂ ਨਹੀਂ ਬਣਿਆ? ਹਮੇਸ਼ਾ ਜੂਨੀਅਰ ਮੀਤ ਪ੍ਰਧਾਨ ਹੀ ਹੈ ਉਸ ਵਰਗ ਦਾ ਕਿਉਂ ਹੁੰਦਾ ਹੈ? ਇਹ ਸਵਾਲ ਤਾਂ ਜਵਾਬ ਇਹਨਾਂ ਨੇ ਦੇਣਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਜਨਰਲ ਸੈਕਟਰੀ, ਵੱਡੇ ਅਹੁਦੇਦਾਰ ਉਹਨਾਂ ਡੇਰਿਆਂ 'ਚ ਜਾ ਕੇ ਅਸ਼ੀਰਵਾਦ ਸਰੋਪੇ ਕਿਉਂ ਲੈਂਦੇ ਆ ਜਿਹੜੇ ਜਿੱਥੇ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਵੱਖ ਲੰਗਰ ਛਕਾਇਆ ਜਾਂਦਾ ਆ, ਉਹਨਾਂ ਨਾਲ ਵਿਤਕਰੇ ਕੀਤੇ ਜਾਂਦੇ ਆ?
ਹੂੰ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅੱਜ ਚਾਹੀਦਾ ਉਹ ਐਲਾਨ ਕਰਨ, ਮੈਂ ਕਿਸੇ ਐਵੇਂ ਦੇ ਡੇਰੇ 'ਚ ਉਸ ਸਮਾਗਮ 'ਚ ਨਹੀਂ ਜਾਵਾਂਗਾ ਜਿੱਥੇ ਚੌਥੇ ਪੌੜੇ ਦਾ ਅੰਮ੍ਰਿਤ ਛਕਾਇਆ ਜਾਂਦਾ, ਜਿੱਥੇ ਜਾਤੀ ਦੇ ਆਧਾਰ ਤੇ ਲੰਗਰ 'ਚ ਵਿਤਕਰਾ ਕੀਤਾ ਜਾਂਦਾ, ਭਾਂਡੇ ਅੱਡ ਰੱਖੇ ਜਾਂਦੇ ਆ, ਪੰਗਤਾਂ ਅੱਡ ਲਾਈਆਂ ਜਾਂਦੀਆਂ।
ਹੂੰ।
ਮੈਂ ਜਥੇਦਾਰ ਸਾਹਿਬ ਨੇ ਇਹ ਗੱਲ ਕਰਨੀ ਹੈ, ਗਰੀਬਾਂ ਦੇ ਘਰ ਜਾਣ ਨਾਲ ਸਮੱਸਿਆ ਹੱਲ ਨਹੀਂ ਹੋਣੀ।
ਹੂੰ
ਵਧੀਆ ਇੱਕ ਪੁਆਇੰਟ ਹੈ, ਪਰ ਇਹਦਾ ਵੱਡਾ ਪੁਆਇੰਟ ਇਹ ਹੈ ਕਿ ਉਹਨਾਂ ਦੇ ਨਾਲ ਜਿਹੜੇ ਵਿਤਕਰੇ ਦੇ ਇੰਡੀਕੇਸ਼ਨ ਨੇ ਉਹ ਬੰਦ ਕਰਨੇ ਪੈਣੇ ਆ।
ਹੂੰ
ਉਧਰ ਹਾਲੇ ਤੱਕ ਕੋਈ ਕਦਮ ਨਹੀਂ। ਇਹ ਜਿਹੜਾ ਅਕਾਲੀ ਦਲ ਦਾ ਵਕਾਰ ਡਿੱਗਿਆ ਆ, ਇਹਦਾ ਮੇਨ ਤਾਂ ਕਾਰਨ ਇਹ ਹੈ ਕਿ ਜਿਹੜਾ ਗਰੀਬ ਮਜ਼ਦੂਰ ਜਿਹਦੇ ਅੰਕੜੇ ਆ ਅਠਾਰਾਂ ਹਜ਼ਾਰ ਤੋਂ ਵੱਧ ਹੁਣ ਤੱਕ ਖੁਦਕਸ਼ੀਆਂ ਕਰ ਚੁੱਕੇ ਆ ਮਜ਼ਦੂਰ, ਜਿਹੜੇ ਗਰੀਬ ਕਿਸਾਨ ਨੇ, ਉਹਨਾਂ ਦੇ ਘਰੇ ਨਾ ਕਦੀ ਕੋਈ ਅਕਾਲ ਤਖਤ ਦਾ ਜਥੇਦਾਰ ਉਹਨਾਂ ਦੇ ਭੋਗ ਤੇ ਗਿਆ, ਨਾ ਕੋਈ ਅਕਾਲੀ ਦਲ ਦਾ ਜਥੇਦਾਰ ਉੱਥੇ ਗਿਆ ਆ।
ਹੂੰ ਹੂੰ
ਮਸਲਾ ਤਾਂ ਇਹ ਆ, ਇਹ ਉਹ ਲੋਕ ਤੁਹਾਡੇ ਨਾਲ ਤਾਂ ਜੁੜਨਗੇ ਜਦੋਂ ਤੁਸੀਂ ਉਹਨਾਂ ਦੁੱਖਾਂ ਦੇ ਸੁੱਖਾਂ ਦੇ ਵਿੱਚ ਸਹਾਈ ਹੋਵੋਗੇ, ਉਹਨਾਂ ਦੇ ਨਾਲ ਸਾਥੀ ਬਣੋਗੇ।
ਹੂੰ
ਅਕਾਲੀ ਦਲ ਦਾ ਪ੍ਰਧਾਨ ਦੱਸੇ ਪਬਲਿਕ ਨੂੰ ਕਿ ਪਿਛਲੇ ਤੀਹ ਸਾਲਾਂ ਦੇ ਵਿੱਚ ਉਹ ਕਦੋਂ ਕਿਸੇ ਗਰੀਬ ਦੇ ਘਰ ਜਾ ਕੇ ਗਿਆ ਆ। ਅਸੀਂ ਇਹ ਦੇਖਿਆ ਕਿ ਰਾਹੁਲ ਗਾਂਧੀ ਨੇ ਕਿਸੇ ਗਰੀਬ ਦੇ ਘਰ ਜਾ ਕੇ ਰੋਟੀ ਖਾਧੀ ਆ।
ਹੂੰ
ਸੁਖਬੀਰ ਸਿੰਘ ਬਾਦਲ ਨੇ ਪਿਛਲੇ ਦਹਾਕਿਆਂ 'ਚ ਕਦੋਂ ਕਿਸੇ ਗਰੀਬ ਦੇ ਘਰ ਜਾ ਕੇ ਰੋਟੀ ਖਾਧੀ ਹੈ, ਇਹ ਦੱਸਣਾ ਚਾਹੀਦਾ, ਤਾਂ ਉਹਦੇ ਨਾਲ ਹੋਣਾ ਹੈ। ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਸੇ ਗਰੀਬ ਦੇ ਘਰ ਜਾ ਕੇ ਰੋਟੀ ਖਾਧੀ ਹੋਵੇ, ਮਸਲਾ ਤਾਂ ਉਹਦਾ ਹੱਲ ਹੋਣਾ ਹੈ। ਸੋ ਮੈਨੂੰ ਲੱਗਦਾ ਕਿ ਇਹ ਪ੍ਰਵਾਨਗੀ ਜਿਹੜੀ ਹੈ, ਜਥੇਦਾਰ ਜਿਸ ਤਰ੍ਹਾਂ ਜਾ ਜਾ ਕੇ ਲੋਕਾਂ ਦੇ ਘਰਾਂ 'ਚ ਲੋਕਾਂ ਕੋਲ ਜਾ ਕੇ ਆਪ ਦਸਤਾਰਾਂ ਲੈ ਰਹੇ ਆ, ਇਹ ਪੰਥਕ ਪਰੰਪਰਾ ਨਹੀਂ ਹੈ। ਜਥੇਦਾਰ shiromanicommittee ਦਾ, ਸ਼੍ਰੋਮਣੀ ਪੰਥ ਪੰਥ ਦਾ ਜਿਹੜਾ ਆ ਉਹ ਵੱਡੇ ਵੱਡਾ ਅਹੁਦਾ ਆ।
ਹੂੰ
ਸੰਪਰਦਾਵਾਂ ਨੇ ਉਹਨਾਂ ਕੋਲ ਆ ਕੇ ਸਰੋਪੇ ਲੈਣੇ ਆ, ਵੱਖ-ਵੱਖ ਡੇਰੇਦਾਰਾਂ ਨੇ ਉਹਨਾਂ ਕੋਲ ਸਰੋਪੇ ਲੈਣੇ, ਨਾ ਕਿ ਜਥੇਦਾਰ ਨੇ ਉਹਨਾਂ ਕੋਲ ਜਾ ਕੇ ਡੇਰੇ ਡੇਰਿਆਂ ਤੋਂ ਜਾ ਕੇ ਪ੍ਰਵਾਨਗੀ ਲੈਣੀ ਹੈ। ਇਹ ਪੁੱਠੇ ਪੁੱਠਾ ਗੇਰ ਨਹੀਂ ਪਾਉਣਾ ਚਾਹੀਦਾ ਪੰਥ, ਇਹ ਸਿੱਧੇ ਪਾਸੇ ਆਉਣਾ ਚਾਹੀਦਾ ਹੈ।
ਹੂੰ
ਇਹ ਆਪਣੀ ਅਥਾਰਟੀ ਬਣਾਉਣ ਪੰਥ ਦੇ ਨਾਲ। ਜੇਕਰ ਇਹ ਫੈਸਲੇ ਵਾਲੇ ਪੰਥ ਸ਼ਾਮਲ ਕੀਤਾ ਹੁੰਦਾ ਤਾਂ ਇਹ ਨੌਬਤ ਨਹੀਂ ਸੀ ਆਉਣੀ, ਇਹ ਨੌਬਤ ਹੁਣ ਆ ਰਹੀ ਹੈ। ਸੋ ਮੈਨੂੰ ਲੱਗਦਾ ਕਿ ਧਾਮੀ ਸਾਹਿਬ ਵੀ ਜੇ ਚੱਲਣਗੇ ਕਿ ਇਸ ਤਰ੍ਹਾਂ ਹੀ ਅਸੀਂ ਜਿਹੜਾ ਵਕਤ ਲੰਘਾ ਲਈਏ, ਚੈਲੰਜ ਬਹੁਤ ਵੱਡਾ ਆ,
ਹੂੰ
ਤੇ ਉਸ ਹਾਣ ਦੀ ਲੀਡਰਸ਼ਿਪ ਨਹੀਂ। ਇਹ ਸਾਡਾ ਸਾਡਾ ਪੰਥ ਦਾ ਚੈਲੰਜ ਤਾਂ ਇਹ ਹੈ ਕਿ ਜਿਸ ਸੰਕਟ ਚੋਂ ਪੰਥ ਨੂੰ ਕੱਢਣਾ ਸੀਗਾ, ਇੱਕ ਲੀਡਰਸ਼ਿਪ ਅੱਜ ਹੀ ਜਿਸ ਪੱਧਰ ਤੇ ਪਹੁੰਚ ਗਿਆ ਆ।
ਹੂੰ ਹੂੰ
ਕਮਲਜੀਤ ਜੀ, ਸੌ ਸਾਲਾਂ 'ਚ ਕੋਈ ਇਤਿਹਾਸ ਨਹੀਂ ਕਿ ਗੁਰਦੁਆਰਾ ਜਿਹੜਾ ਦਰਬਾਰ ਸਾਹਿਬ ਦਾ ਕੰਪਲੈਕਸ ਹੈ ਉੱਥੇ ਧਰਨੇ ਮੁਜ਼ਾਹਰੇ ਹੁੰਦੇ ਹੁਣ ਅੱਜ ਹੋ ਰਹੇ ਨੇ।
ਹੂੰ ਹੂੰ
ਉਹਦੇ ਲਈ ਦੋਸ਼ੀ ਕੌਣ ਹੈ? ਪੰਥ ਵਿੱਚ ਪਹਿਲੀ ਵਾਰੀ ਫੁੱਟ ਨਹੀਂ ਪਈ, ਬਹੁਤ ਵਾਰੀ ਪੰਥ ਦੇ ਵਿੱਚ ਫੁੱਟਾਂ ਪਈਆਂ ਨੇ, ਪਰੰਤੂ ਹਮੇਸ਼ਾ ਇੱਕ ਕੱਦ ਦੀ ਲੀਡਰਸ਼ਿਪ ਹੁੰਦੀ ਹੈ ਜਿਹੜੀ ਪਰਦੇ ਪਿੱਛੇ ਦੋਨਾਂ ਧਿਰਾਂ ਨਾਲ ਗੱਲ ਕਰਦੀ ਹੈ ਤੇ ਉਹ ਚੱਲ ਜਾਂਦੀ ਹੈ, ਪਰ ਹੁਣ ਨਹੀਂ ਹੈਗੀ।
ਹੂੰ
ਤੋ ਇਸ ਨਾਲ ਮੈਨੂੰ ਲੱਗਦਾ ਕਿ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ, ਇਸ ਸੰਕਟ ਤੋਂ ਲੰਘਿਆ।
ਠੀਕ ਹੈ ਡਾਕਟਰ ਖੁਸ਼ਹਾਲ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਸੋ ਇਸ ਦੀ ਅੱਜ ਦੀ ਖਾਸ ਪੇਸ਼ਕਸ਼, ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਇੱਕ ਐਲਾਨਨਾਮਾ ਕੀਤਾ ਗਿਆ ਕਿ ਹੁਣ ਜਥੇਦਾਰਾਂ ਦੀ ਨਿਯੁਕਤੀ ਦੇ ਲਈ ਉਹਨਾਂ ਦੇ ਜਿਹੜਾ ਕਾਰਜ ਖੇਤਰ ਹੈ ਉਹਦੇ ਲਈ ਸਪੈਸ਼ਲ ਨਿਯਮ ਬਣਾਏ ਜਾਣਗੇ ਤੇ ਉਹ ਨਿਯਮ ਜਿਹੜੇ ਨੇ ਇੱਕ ਵਿਅਕਤੀ ਇੱਕ ਸਿਧਾਂਤ ਦੇ ਤਹਿਤ ਲਾਗੂ ਹੋਣਗੇ। ਸੋ ਪੂਰੀ ਡਿਸਕਸ਼ਨ ਹੋਈ ਹੈ ਕਿ ਨਿਯਮ ਬਣਾਉਣੇ ਕਾਫੀ ਹੋਣਗੇ ਜਾਂ ਇਹਨਾਂ ਨਿਯਮਾਂ ਨੂੰ ਪਿੱਛੇ ਚਲਾਏਗਾ ਕੌਣ, ਇਹ ਵੀ ਦੇਖਣਾ ਜ਼ਰੂਰੀ ਹੋਏਗਾ। ਸੋ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਨਹੀਂ, ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ Satluj TV.